ਸਰਕਾਰ ਦਾ ਮੈਂ ਤਾਂ ਉਹ ਬੋਲ ਕੇ ਆਈ ਆ ਉਹਦੇ ਚ, ਮੈਂ ਕਿਹਾ ਵੀ ਅਫਗਾਨਿਸਤਾਨ ਚ ਹੜ੍ਹ ਆਏ ਤਾਂ ਕਹਿੰਦਾ ਆ ਜਾਓ ਹੁਣ ਐਡ ਵਾਲਿਓ।
ਹਾਂ
ਅ- ਅਸੀਂ ਤੋਂ ਤਾਂ ਕਹਿੰਦੇ ਪੰਜਾਬ ਦੇ ਕੀੜੀ ਫੈ- ਤੁਰੀ ਜਾਂਦੀ ਦੀਂਦੀ ਆ, ਮੱਝਾਂ ਗਾਈਆਂ ਰੁੜਦੀਆਂ ਨਹੀਂ ਦਿਸੀਆਂ ਤੁਹਾਨੂੰ?
ਹਾਂ।
ਬੰਦੇ ਰੁੜਦੇ ਨਹੀਂ ਦਿਸੇ? ਘਰ ਡੁੱਬਦੇ ਨਹੀਂ ਦਿਸੇ?
ਨਾ ਨਾ, ਉਹ ਨਹੀਂ ਦਿਸੇ, ਨਹੀਂ, ਉਹ ਨਹੀਂ ਡੁੱਬਦੇ। ਹੁਣ ਤੇ ਬਾਕੀ ਸਾਰਾ ਕੁਝ ਨੌਜਵਾਨ ਵੀਰਾਂ ਨੂੰ ਇਹ ਆ ਵੀ ਨਸ਼ੇ ਪੱਤੇ ਤਿਆਗੋ, ਆਪਣੇ ਪੰਜਾਬ ਨੂੰ ਸੰਭਾਲੋ।
ਸਭ ਸਭ ਦਿੰਦਾ ਹੈ। ਉਹਦੀ ਆਪਦੀ ਪਲੈਨਿੰਗ ਆ।
ਇਹ ਜੰਗ ਬੱਚੇ ਸੰਭਾਲ ਸਕਦੇ ਆ। ਹੁਣ ਜਿਹੜੇ ਆ ਦੂਜੇ ਵੀਰ ਉਹਨਾਂ ਦੇ ਵਿਚਾਰਿਆਂ ਕੁਛ ਨਹੀਂ ਸੰਭਾਲਣਾ। ਇਹ ਆਪਦਾ ਜਿਹੜਾ ਸਿਰ ਤੇ ਚੁੱਕ ਸਕਦੇ ਸਾਰਾ ਕੁਝ।
ਪਰ ਤੁਹਾਡੇ ਮੈਂ ਇਹ ਰਿਕੁਐਸਟ ਕਰਦੀ ਆ ਵੀ ਇਹਨਾਂ ਅਹ, ਸਰਕਾਰ ਦੇ ਮੂਹਰੇ ਹੱਥ ਨਾ ਅੱਡੋ, ਆਪਦੇ ਭਰਾਵਾਂ ਮੂਹਰੇ ਅੱਡ ਲਓ, ਤੁਹਾਨੂੰ ਕਿਸੇ ਨੇ ਕੁਝ ਨਹੀਂ ਕਹਿਣਾ, ਠੀਕ ਹੈ?
ਬਾਕੀ ਗੁਰਦੁਆਰਿਆਂ 'ਚ ਬੰਦ ਕਰ ਦੋ। ਹਾਂ ਹਾਂ ਹਾਂ
ਸਰਕਾਰ ਨੇ ਤੁਹਾਨੂੰ ਫੇਰ ਵੇਚ ਜਾਣਾ, ਫੇਰ ਖਰੀਦ ਲੈਣਾ, ਫੇਰ ਇਹ ਖਰੀਦ ਲੈਣਾ।
ਵੇਚ
ਨਾ ਖਰੀਦੇ ਜਾਇਓ, ਨਾ ਖਰੀਦੇ ਜਾਇਓ। ਪੰਜਾਬ ਦੇ ਸ਼ੇਰੋ, ਸ਼ੇਰ ਬਣ ਜਾਓ, ਗਿੱਦੜ ਨਾ ਬਣੋ। ਬਸ ਮੈਂ ਤਾਂ ਇਹ
ਸਰਕਾਰਾਂ ਤੋਂ ਵੀ ਉਹ ਲੈਣਗੇ ਜਿਹੜੇ ਸਰਕਾਰ ਦੇ ਪਿੱਠੂ ਨੇ ਪਿੰਡਾਂ ਦੇ ਵਿੱਚ ਵੀ, ਤੇ ਜਿਹੜੇ ਗਰੀਬ ਲੋਕ ਉਹਨਾਂ ਤੱਕ ਕਿਸੇ ਨੇ ਕੁਛ ਨਹੀਂ ਪਹੁੰਚਣਾ।
ਹਾਂ, ਫੇਰ ਉਹ ਕੋਈ ਨਹੀਂ ਪਹੁੰਚਾਉਂਦਾ, ਕੋਈ ਨਹੀਂ ਪਹੁੰਚਾਉਂਦਾ।
ਲੋੜਵੰਦਾਂ ਕੋਲ ਕੁਛ ਨਹੀਂ ਜਾਣਾ।
ਇਹਨਾਂ ਤੋਂ ਤਾਂ ਸਾਈਨ ਕਰਾ ਲੈਣੇ ਵੀ ਇਹਨਾਂ ਮਾਲਦਾਰ।
ਹੁਣ ਵੀ ਹੁਣ ਵੀ ਅਸੀਂ ਰਾਸ਼ਨ ਪਹੁੰਚਾਉਣੇ ਆ।
ਹਾਂ, ਇਹਨਾਂ ਤੋਂ ਸਾਰਾ ਕੁਝ ਹੋਣਾ। ਇਹੋ ਜਿਹੇ ਹਾਲਾਤ ਨੇ ਪਿੰਡਾਂ ਦੇ।
ਅਸੀਂ ਲਿਸਟ ਬਣਾ ਕੇ ਕੱਲੇ ਕੱਲੇ ਘਰ ਨੂੰ ਸਾਰਿਆਂ ਨੂੰ ਸੱਦ ਕੇ ਇੱਥੇ ਜਿੰਨਾ ਵੀ ਪਾਣੀ ਦੇ ਵਿੱਚ ਹੈਗੇ ਆ, ਲਿਸਟ ਬਣਾ ਕੇ ਉਹਨਾਂ ਦੀ ਸਾਰਿਆਂ ਨੂੰ ਦੇ ਰਹੇ ਆ ਇਹ।
ਕੋਈ ਕੁਛ ਕਹੀ ਜਾਵੇ, ਬਸ ਆਪਦਾ ਕੋਈ ਵੀ ਜੀ ਖਾਲੀ ਨਾ ਹੋਵੇ ਰਾਸ਼ਨ ਤੋਂ।
ਬਸ ਗੁਰੂ ਮਹਾਰਾਜ ਨੂੰ ਧਿਆਨ ਧਰ ਕੇ ਸੇਵਾ ਕਰੋ, ਕਿਸੇ ਦਾ ਪੱਖਪਾਤ ਨਾ ਕਰੋ, ਕੋਈ ਜਾਤ ਪਾਤ ਨਹੀਂ, ਕੁਛ ਨਹੀਂ।
ਹਾਂ, ਬਥੇਰਾ ਰਿਹਾ। ਹਾਂ, ਨਾ ਨਾ ਕਸੇ ਦਾ।
ਪੰਜਾਬੀ ਭਰਾ ਹੀ ਜਿਹੜੀ ਸੇਵਾ ਕਰਨ ਡਏ, ਇੱਕ ਸੇਵਾ 'ਚ ਲੱਗੇ ਹੋਏ ਆ।
ਉਹ ਸਰਕਾਰ ਦਾ ਮੈਂ ਤਾਂ ਉਹ ਬੋਲ ਕੇ ਆਈ ਆ ਉਹਦੇ ਚ, ਮੈਂ ਕਿਹਾ ਵੀ ਅਫਗਾਨਿਸਤਾਨ ਚ ਹੜ੍ਹ ਆਏ ਤਾਂ ਕਹਿੰਦਾ ਆ ਜਾਓ ਹੁਣ ਐਡ ਵਾਲਿਓ।
ਹਾਂ
ਅ- ਅਸੀਂ ਤੋਂ ਤਾਂ ਕਹਿੰਦੇ ਪੰਜਾਬ ਦੇ ਕੀੜੀ ਫੈ- ਤੁਰੀ ਜਾਂਦੀ ਦੀਂਦੀ ਆ, ਮੱਝਾਂ ਗਾਈਆਂ ਰੁੜਦੀਆਂ ਨਹੀਂ ਦਿਸੀਆਂ ਤੁਹਾਨੂੰ?
ਹਾਂ।
ਬੰਦੇ ਰੁੜਦੇ ਨਹੀਂ ਦਿਸੇ? ਘਰ ਡੁੱਬਦੇ ਨਹੀਂ ਦਿਸੇ?
ਨਾ ਨਾ, ਉਹ ਨਹੀਂ ਦਿਸੇ, ਨਹੀਂ, ਉਹ ਨਹੀਂ ਡੁੱਬਦੇ। ਹੁਣ ਤੇ ਬਾਕੀ ਸਾਰਾ ਕੁਝ ਨੌਜਵਾਨ ਵੀਰਾਂ ਨੂੰ ਇਹ ਆ ਵੀ ਨਸ਼ੇ ਪੱਤੇ ਤਿਆਗੋ, ਆਪਣੇ ਪੰਜਾਬ ਨੂੰ ਸੰਭਾਲੋ।
ਸਭ ਸਭ ਦਿੰਦਾ ਹੈ। ਉਹਦੀ ਆਪਦੀ ਪਲੈਨਿੰਗ ਆ।
ਇਹ ਜੰਗ ਬੱਚੇ ਸੰਭਾਲ ਸਕਦੇ ਆ। ਹੁਣ ਜਿਹੜੇ ਆ ਦੂਜੇ ਵੀਰ ਉਹਨਾਂ ਦੇ ਵਿਚਾਰਿਆਂ ਕੁਛ ਨਹੀਂ ਸੰਭਾਲਣਾ। ਇਹ ਆਪਦਾ ਜਿਹੜਾ ਸਿਰ ਤੇ ਚੁੱਕ ਸਕਦੇ ਸਾਰਾ ਕੁਝ।
ਪਰ ਤੁਹਾਡੇ ਮੈਂ ਇਹ ਰਿਕੁਐਸਟ ਕਰਦੀ ਆ ਵੀ ਇਹਨਾਂ ਅਹ, ਸਰਕਾਰ ਦੇ ਮੂਹਰੇ ਹੱਥ ਨਾ ਅੱਡੋ, ਆਪਦੇ ਭਰਾਵਾਂ ਮੂਹਰੇ ਅੱਡ ਲਓ, ਤੁਹਾਨੂੰ ਕਿਸੇ ਨੇ ਕੁਝ ਨਹੀਂ ਕਹਿਣਾ, ਠੀਕ ਹੈ?
ਬਾਕੀ ਗੁਰਦੁਆਰਿਆਂ 'ਚ ਬੰਦ ਕਰ ਦੋ। ਹਾਂ ਹਾਂ ਹਾਂ
ਸਰਕਾਰ ਨੇ ਤੁਹਾਨੂੰ ਫੇਰ ਵੇਚ ਜਾਣਾ, ਫੇਰ ਖਰੀਦ ਲੈਣਾ, ਫੇਰ ਇਹ ਖਰੀਦ ਲੈਣਾ।
ਵੇਚ
ਨਾ ਖਰੀਦੇ ਜਾਇਓ, ਨਾ ਖਰੀਦੇ ਜਾਇਓ। ਪੰਜਾਬ ਦੇ ਸ਼ੇਰੋ, ਸ਼ੇਰ ਬਣ ਜਾਓ, ਗਿੱਦੜ ਨਾ ਬਣੋ। ਬਸ ਮੈਂ ਤਾਂ ਇਹ
ਸਰਕਾਰਾਂ ਤੋਂ ਵੀ ਉਹ ਲੈਣਗੇ ਜਿਹੜੇ ਸਰਕਾਰ ਦੇ ਪਿੱਠੂ ਨੇ ਪਿੰਡਾਂ ਦੇ ਵਿੱਚ ਵੀ, ਤੇ ਜਿਹੜੇ ਗਰੀਬ ਲੋਕ ਉਹਨਾਂ ਤੱਕ ਕਿਸੇ ਨੇ ਕੁਛ ਨਹੀਂ ਪਹੁੰਚਣਾ।
ਹਾਂ, ਫੇਰ ਉਹ ਕੋਈ ਨਹੀਂ ਪਹੁੰਚਾਉਂਦਾ, ਕੋਈ ਨਹੀਂ ਪਹੁੰਚਾਉਂਦਾ।
ਲੋੜਵੰਦਾਂ ਕੋਲ ਕੁਛ ਨਹੀਂ ਜਾਣਾ।
ਇਹਨਾਂ ਤੋਂ ਤਾਂ ਸਾਈਨ ਕਰਾ ਲੈਣੇ ਵੀ ਇਹਨਾਂ ਮਾਲਦਾਰ।
ਹੁਣ ਵੀ ਹੁਣ ਵੀ ਅਸੀਂ ਰਾਸ਼ਨ ਪਹੁੰਚਾਉਣੇ ਆ।
ਹਾਂ, ਇਹਨਾਂ ਤੋਂ ਸਾਰਾ ਕੁਝ ਹੋਣਾ। ਇਹੋ ਜਿਹੇ ਹਾਲਾਤ ਨੇ ਪਿੰਡਾਂ ਦੇ।
ਅਸੀਂ ਲਿਸਟ ਬਣਾ ਕੇ ਕੱਲੇ ਕੱਲੇ ਘਰ ਨੂੰ ਸਾਰਿਆਂ ਨੂੰ ਸੱਦ ਕੇ ਇੱਥੇ ਜਿੰਨਾ ਵੀ ਪਾਣੀ ਦੇ ਵਿੱਚ ਹੈਗੇ ਆ, ਲਿਸਟ ਬਣਾ ਕੇ ਉਹਨਾਂ ਦੀ ਸਾਰਿਆਂ ਨੂੰ ਦੇ ਰਹੇ ਆ ਇਹ।
ਕੋਈ ਕੁਛ ਕਹੀ ਜਾਵੇ, ਬਸ ਆਪਦਾ ਕੋਈ ਵੀ ਜੀ ਖਾਲੀ ਨਾ ਹੋਵੇ ਰਾਸ਼ਨ ਤੋਂ।
ਬਸ ਗੁਰੂ ਮਹਾਰਾਜ ਨੂੰ ਧਿਆਨ ਧਰ ਕੇ ਸੇਵਾ ਕਰੋ, ਕਿਸੇ ਦਾ ਪੱਖਪਾਤ ਨਾ ਕਰੋ, ਕੋਈ ਜਾਤ ਪਾਤ ਨਹੀਂ, ਕੁਛ ਨਹੀਂ।
ਹਾਂ, ਬਥੇਰਾ ਰਿਹਾ। ਹਾਂ, ਨਾ ਨਾ ਕਸੇ ਦਾ।
ਪੰਜਾਬੀ ਭਰਾ ਹੀ ਜਿਹੜੀ ਸੇਵਾ ਕਰਨ ਡਏ, ਇੱਕ ਸੇਵਾ 'ਚ ਲੱਗੇ ਹੋਏ ਆ।
ਉਹ ਸਰਕਾਰ ਦਾ ਮੈਂ ਤਾਂ ਉਹ ਬੋਲ ਕੇ ਆਈ ਆ ਉਹਦੇ ਚ, ਮੈਂ ਕਿਹਾ ਵੀ ਅਫਗਾਨਿਸਤਾਨ ਚ ਹੜ੍ਹ ਆਏ ਤਾਂ ਕਹਿੰਦਾ ਆ ਜਾਓ ਹੁਣ ਐਡ ਵਾਲਿਓ।
ਹਾਂ
ਅ- ਅਸੀਂ ਤੋਂ ਤਾਂ ਕਹਿੰਦੇ ਪੰਜਾਬ ਦੇ ਕੀੜੀ ਫੈ- ਤੁਰੀ ਜਾਂਦੀ ਦੀਂਦੀ ਆ, ਮੱਝਾਂ ਗਾਈਆਂ ਰੁੜਦੀਆਂ ਨਹੀਂ ਦਿਸੀਆਂ ਤੁਹਾਨੂੰ?
ਹਾਂ।
ਬੰਦੇ ਰੁੜਦੇ ਨਹੀਂ ਦਿਸੇ? ਘਰ ਡੁੱਬਦੇ ਨਹੀਂ ਦਿਸੇ?
ਨਾ ਨਾ, ਉਹ ਨਹੀਂ ਦਿਸੇ, ਨਹੀਂ, ਉਹ ਨਹੀਂ ਡੁੱਬਦੇ।
ਹੁਣ ਤੇ ਬਾਕੀ ਸਾਰਾ ਕੁਝ ਨੌਜਵਾਨ ਵੀਰਾਂ ਨੂੰ ਇਹ ਆ ਵੀ ਨਸ਼ੇ ਪੱਤੇ ਤਿਆਗੋ, ਆਪਣੇ ਪੰਜਾਬ ਨੂੰ ਸੰਭਾਲੋ।
ਸਭ ਸਭ ਦਿੰਦਾ ਹੈ। ਉਹਦੀ ਆਪਦੀ ਪਲੈਨਿੰਗ ਆ।
ਇਹ ਜੰਗ ਬੱਚੇ ਸੰਭਾਲ ਸਕਦੇ ਆ। ਹੁਣ ਜਿਹੜੇ ਆ ਦੂਜੇ ਪੀੜਤ, ਉਹਨਾਂ ਦੇ ਵਿਚਾਰਿਆਂ ਕੁਛ ਨਹੀਂ ਸੰਭਾਲਣਾ। ਇਹ ਆਪਦਾ ਜਿਹੜਾ ਸਿਰ ਤੇ ਚੁੱਕ ਸਕਦੇ ਸਾਰਾ ਕੁਝ।
ਪਰ ਤੁਹਾਡੇ ਮੈਂ ਇਹ ਰਿਕੁਐਸਟ ਕਰਦੀ ਆਂ ਵੀ ਇਹਨਾਂ ਅਹ, ਸਰਕਾਰ ਦੇ ਮੂਹਰੇ ਹੱਥ ਨਾ ਅੱਡੋ, ਆਪਦੇ ਭਰਾਵਾਂ ਮੂਹਰੇ ਅੱਡ ਲਓ।
ਬਾਕੀ ਗੁਰਦੁਆਰਿਆਂ 'ਚ ਬੰਦ ਕਰ ਦਿਓ। ਹਾਂ ਹਾਂ ਹਾਂ
ਤੁਹਾਨੂੰ ਕਿਸੇ ਨੇ ਕੁਝ ਨਹੀਂ ਕਹਿਣਾ, ਠੀਕ ਹੈ? ਸਰਕਾਰ ਨੇ ਤੁਹਾਨੂੰ ਫੇਰ ਵੇਚ ਜਾਣਾ, ਫੇਰ ਖਰੀਦ ਲੈਣਾ, ਫੇਰ ਇਹ ਖਰੀਦ ਲੈਣਾ।
ਵੇਚ
ਨਾ ਖਰੀਦੇ ਜਾਇਓ, ਨਾ ਖਰੀਦੇ ਜਾਇਓ ਪੰਜਾਬ ਦੇ ਸ਼ੇਰੋ, ਸ਼ੇਰ ਬਣ ਜਾਓ, ਗਿੱਦੜ ਨਾ ਬਣੋ। ਮੈਂ ਤਾਂ ਇਹ
ਸਰਕਾਰਾਂ ਤੋਂ ਵੀ ਉਹ ਲੈਣਗੇ ਜਿਹੜੇ ਸਰਕਾਰ ਦੇ ਪਿੱਠੂ ਨੇ ਪਿੰਡਾਂ ਦੇ ਵਿੱਚ ਵੀ, ਤੇ ਜਿਹੜੇ ਗਰੀਬ ਲੋਕ ਉਹਨਾਂ ਤੱਕ ਕਿਸੇ ਨੇ ਕੁਛ ਨਹੀਂ ਪਹੁੰਚਣਾ।
ਹਾਂ। ਫੇਰ ਉਹ ਕੋਈ ਨਹੀਂ ਪਹੁੰਚਾਉਂਦਾ, ਕੋਈ ਨਹੀਂ ਪਹੁੰਚਾਉਂਦਾ।
ਲੋੜਵੰਦਾਂ ਕੋਲ ਕੁਛ ਨਹੀਂ ਜਾਣਾ।
ਇਹਨਾਂ ਤੋਂ ਤਾਂ ਸਾਈਨ ਕਰਾ ਲੈਣੇ ਵੀ ਇੰਨੇ ਮਾਲਦਾਰ।
ਹੁਣ ਵੀ ਹੁਣ ਵੀ ਅਸੀਂ ਰਾਸ਼ਨ ਪਹੁੰਚਾਉਣੇ ਆ।
ਹਾਂ, ਇਹਨਾਂ ਤੋਂ ਸਾਰਾ ਕੁਝ ਹੋਣਾ। ਇਹੋ ਜਿਹੇ ਹਾਲਾਤ ਨੇ ਪਿੰਡਾਂ ਦੇ।
ਅਸੀਂ ਲਿਸਟ ਬਣਾ ਕੇ ਕੱਲੇ ਕੱਲੇ ਘਰ ਨੂੰ ਸਾਰਿਆਂ ਨੂੰ ਸੱਦ ਕੇ ਇੱਥੇ ਜਿੰਨਾ ਵੀ ਪਾਣੀ ਦੇ ਵਿੱਚ ਹੈਗੇ ਆ, ਲਿਸਟ ਬਣਾ ਕੇ ਉਹਨਾਂ ਦੇ ਸਾਰਿਆਂ ਨੂੰ ਦੇ ਰਹੇ ਇਹ।
ਕੋਈ ਕੁਛ ਕਹੀ ਜਾਵੇ, ਬਸ ਆਪਦਾ ਕੋਈ ਵੀ ਜੀ ਖਾਲੀ ਨਾ ਹੋਵੇ ਰਾਸ਼ਨ, ਹਾਂ ਬਥੇਰਾ ਰਿਹਾ।
ਬਸ ਗੁਰੂ ਮਹਾਰਾਜ ਨੂੰ ਧਿਆਨ ਧਰ ਕੇ ਸੇਵਾ ਕਰੋ, ਕਿਸੇ ਦਾ ਪੱਖਪਾਤ ਨਾ ਕਰੋ, ਕੋਈ ਜਾਤ ਪਾਤ ਨਹੀਂ, ਕੁਛ ਨਹੀਂ।
ਹਾਂ, ਨਾ ਨਾ ਕਰਦੇ।
ਪੰਜਾਬੀ ਭਰਾਈ ਜਿਹੜੀ ਸੇਵਾ ਕਰਨ ਡਏ, ਇੱਕ ਸੇਵਾ 'ਚ ਲੱਗੇ ਹੋਏ ਆ।
ਉਹ ਸਰਕਾਰ ਦਾ ਮੈਂ ਤਾਂ ਉਹ ਬੋਲ ਕੇ ਆਈ ਆ ਉਹਦੇ ਚ, ਮੈਂ ਕਿਹਾ ਵੀ ਅਫਗਾਨਿਸਤਾਨ ਚ ਹੜ੍ਹ ਆਏ ਤਾਂ ਕਹਿੰਦਾ ਆ ਜਾਓ ਹੁਣ ਐਡ ਵਾਲਿਓ।
ਹਾਂ
ਅ- ਅਸੀਂ ਤੋਂ ਤਾਂ ਕਹਿੰਦਾ ਪੰਜਾਬ ਦੇ ਕੀੜੀ ਫੈ- ਤੁਰੀ ਜਾਂਦੀ ਦੀਂਦੀ ਆ, ਮੱਝਾਂ ਗਾਈਆਂ ਰੁੜਦੀਆਂ ਨਹੀਂ ਦਿਸੀਆਂ ਤੁਹਾਨੂੰ?
ਹਾਂ
ਬੰਦੇ ਰੁੜਦੇ ਨਹੀਂ ਦਿਸੇ? ਘਰ ਡੁੱਬਦੇ ਨਹੀਂ ਦਿਸੇ?
ਨਾ ਨਾ, ਉਹ ਨਹੀਂ ਦਿਸੇ, ਨਹੀਂ, ਉਹ ਨਹੀਂ ਡੁੱਬਦੇ। ਹੁਣ ਤੇ ਬਾਕੀ ਸਾਰਾ ਕੁਝ ਨੌਜਵਾਨ ਵੀਰਾਂ ਨੂੰ ਇਹ ਆ ਵੀ ਨਸ਼ੇ ਪੱਤੇ ਤਿਆਗੋ, ਆਪਣੇ ਪੰਜਾਬ ਨੂੰ ਸੰਭਾਲੋ।
ਸਭ ਸਭ ਦਿੰਦਾ ਹੈ। ਉਹਦੀ ਆਪਦੀ ਪਲੈਨਿੰਗ ਆ।
ਇਹ ਜੰਗ ਬੱਚੇ ਸੰਭਾਲ ਸਕਦੇ ਆ। ਹੁਣ ਜਿਹੜੇ ਆ ਦੂਜੇ ਪੀੜਤ, ਉਹਨਾਂ ਦੇ ਵਿਚਾਰਿਆਂ ਕੁਛ ਨਹੀਂ ਸੰਭਾਲਣਾ। ਇਹ ਆਪਦਾ ਜਿਹੜਾ ਸਿਰ ਤੇ ਚੁੱਕ ਸਕਦੇ ਸਾਰਾ ਕੁਝ।
ਪਰ ਤੁਹਾਡੇ ਮੈਂ ਇਹ ਰਿਕੁਐਸਟ ਕਰਦੀ ਆਂ ਵੀ ਇਹਨਾਂ ਅਹ, ਸਰਕਾਰ ਦੇ ਮੂਹਰੇ ਹੱਥ ਨਾ ਅੱਡੋ, ਆਪਦੇ ਭਰਾਵਾਂ ਮੂਹਰੇ ਅੱਡ ਲਓ।
ਬਾਕੀ ਗੁਰਦੁਆਰਿਆਂ 'ਚ ਬੰਦ ਕਰ ਦਿਓ। ਹਾਂ ਹਾਂ ਹਾਂ
ਤੁਹਾਨੂੰ ਕਿਸੇ ਨੇ ਕੁਝ ਨਹੀਂ ਕਹਿਣਾ, ਠੀਕ ਹੈ? ਸਰਕਾਰ ਨੇ ਤੁਹਾਨੂੰ ਫੇਰ ਵੇਚ ਜਾਣਾ, ਫੇਰ ਖਰੀਦ ਲੈਣਾ, ਫੇਰ ਇਹ ਖਰੀਦ ਲੈਣਾ।
ਵੇਚ
ਨਾ ਖਰੀਦੇ ਜਾਇਓ, ਨਾ ਖਰੀਦੇ ਜਾਇਓ ਪੰਜਾਬ ਦੇ ਸ਼ੇਰੋ, ਸ਼ੇਰ ਬਣ ਜਾਓ, ਗਿੱਦੜ ਨਾ ਬਣੋ। ਮੈਂ ਤਾਂ ਇਹ
ਸਰਕਾਰਾਂ ਤੋਂ ਵੀ ਉਹ ਲੈਣਗੇ ਜਿਹੜੇ ਸਰਕਾਰ ਦੇ ਪਿੱਠੂ ਨੇ ਪਿੰਡਾਂ ਦੇ ਵਿੱਚ ਵੀ, ਤੇ ਜਿਹੜੇ ਗਰੀਬ ਲੋਕ ਉਹਨਾਂ ਤੱਕ ਕਿਸੇ ਨੇ ਕੁਛ ਨਹੀਂ ਪਹੁੰਚਣਾ।
ਹਾਂ। ਫੇਰ ਉਹ ਕੋਈ ਨਹੀਂ ਪਹੁੰਚਾਉਂਦਾ, ਕੋਈ ਨਹੀਂ ਪਹੁੰਚਾਉਂਦਾ।
ਲੋੜਵੰਦਾਂ ਕੋਲ ਕੁਛ ਨਹੀਂ ਜਾਣਾ।
ਇਹਨਾਂ ਤੋਂ ਤਾਂ ਸਾਈਨ ਕਰਾ ਲੈਣੇ ਵੀ ਇੰਨੇ ਮਾਲਦਾਰ।
ਹੁਣ ਵੀ ਹੁਣ ਵੀ ਅਸੀਂ ਰਾਸ਼ਨ ਪਹੁੰਚਾਉਣੇ ਆ।
ਹਾਂ, ਇਹਨਾਂ ਤੋਂ ਸਾਰਾ ਕੁਝ ਹੋਣਾ। ਇਹੋ ਜਿਹੇ ਹਾਲਾਤ ਨੇ ਪਿੰਡਾਂ ਦੇ।
ਅਸੀਂ ਲਿਸਟ ਬਣਾ ਕੇ ਕੱਲੇ ਕੱਲੇ ਘਰ ਨੂੰ ਸਾਰਿਆਂ ਨੂੰ ਸੱਦ ਕੇ ਇੱਥੇ ਜਿੰਨਾ ਵੀ ਪਾਣੀ ਦੇ ਵਿੱਚ ਹੈਗੇ ਆ, ਲਿਸਟ ਬਣਾ ਕੇ ਉਹਨਾਂ ਦੇ ਸਾਰਿਆਂ ਨੂੰ ਦੇ ਰਹੇ ਇਹ।
ਕੋਈ ਕੁਛ ਕਹੀ ਜਾਵੇ, ਬਸ ਆਪਦਾ ਕੋਈ ਵੀ ਜੀ ਖਾਲੀ ਨਾ ਹੋਵੇ ਰਾਸ਼ਨ, ਹਾਂ ਬਥੇਰਾ ਰਿਹਾ।
ਬਸ ਗੁਰੂ ਮਹਾਰਾਜ ਨੂੰ ਧਿਆਨ ਧਰ ਕੇ ਸੇਵਾ ਕਰੋ, ਕਿਸੇ ਦਾ ਪੱਖਪਾਤ ਨਾ ਕਰੋ, ਕੋਈ ਜਾਤ ਪਾਤ ਨਹੀਂ, ਕੁਛ ਨਹੀਂ।
ਹਾਂ, ਨਾ ਨਾ ਕਰਦੇ।
ਪੰਜਾਬੀ ਭਰਾਈ ਜਿਹੜੀ ਸੇਵਾ ਕਰਨ ਡਏ, ਇੱਕ ਸੇਵਾ 'ਚ ਲੱਗੇ ਹੋਏ ਆ।
ਉਹ ਸਰਕਾਰ ਦਾ ਮੈਂ ਤਾਂ ਉਹ ਬੋਲ ਕੇ ਆਈ ਆ ਉਹਦੇ ਚ, ਮੈਂ ਕਿਹਾ ਵੀ ਅਫਗਾਨਿਸਤਾਨ ਚ ਹੜ੍ਹ ਆਏ ਤਾਂ ਕਹਿੰਦਾ ਆ ਜਾਓ ਹੁਣ ਐਡ ਵਾਲਿਓ।
ਹਾਂ
ਅ- ਅਸੀਂ ਤੋਂ ਤਾਂ ਕਹਿੰਦਾ ਪੰਜਾਬ ਦੇ ਕੀੜੀ ਫੈ- ਤੁਰੀ ਜਾਂਦੀ ਦੀਂਦੀ ਆ, ਮੱਝਾਂ ਗਾਈਆਂ ਰੁੜਦੀਆਂ ਨਹੀਂ ਦਿਸੀਆਂ ਤੁਹਾਨੂੰ?
ਹਾਂ
ਬੰਦੇ ਰੁੜਦੇ ਨਹੀਂ ਦਿਸੇ? ਘਰ ਡੁੱਬਦੇ ਨਹੀਂ ਦਿਸੇ?
ਨਾ ਨਾ, ਉਹ ਨਹੀਂ ਦਿਸੇ, ਨਹੀਂ, ਉਹ ਨਹੀਂ ਡੁੱਬਦੇ।
ਸਭ ਸਭ ਦਿੰਦਾ ਹੈ।
ਹੁਣ ਤੇ ਬਾਕੀ ਸਾਰਾ ਕੁਝ ਨੌਜਵਾਨ ਵੀਰਾਂ ਨੂੰ ਇਹ ਆ ਵੀ ਨਸ਼ੇ ਪੱਤੇ ਤਿਆਗੋ, ਆਪਣੇ ਪੰਜਾਬ ਨੂੰ ਸੰਭਾਲੋ।
ਉਹਦੀ ਆਪਦੀ ਪਲੈਨਿੰਗ ਆ।
ਇਹ ਜੰਗ ਬੱਚੇ ਸੰਭਾਲ ਸਕਦੇ ਆ। ਹੁਣ ਜਿਹੜੇ ਆ ਦੂਜੇ ਪੀੜਤ, ਉਹਨਾਂ ਦੇ ਵਿਚਾਰਿਆਂ ਕੁਛ ਨਹੀਂ ਸੰਭਾਲਣਾ। ਇਹ ਆਪਦਾ ਜਿਹੜਾ ਸਿਰ ਤੇ ਚੁੱਕ ਸਕਦੇ ਸਾਰਾ ਕੁਝ।
ਪਰ ਤੁਹਾਡੇ ਮੈਂ ਇਹ ਰਿਕੁਐਸਟ ਕਰਦੀ ਆਂ ਵੀ ਇਹਨਾਂ ਅਹ, ਸਰਕਾਰ ਦੇ ਮੂਹਰੇ ਹੱਥ ਨਾ ਅੱਡੋ, ਆਪਦੇ ਭਰਾਵਾਂ ਮੂਹਰੇ ਅੱਡ ਲਓ।
ਬਾਕੀ ਗੁਰਦੁਆਰਿਆਂ 'ਚ ਬੰਦ ਕਰ ਦਿਓ। ਹਾਂ ਹਾਂ ਹਾਂ
ਤੁਹਾਨੂੰ ਕਿਸੇ ਨੇ ਕੁਝ ਨਹੀਂ ਕਹਿਣਾ, ਠੀਕ ਹੈ? ਸਰਕਾਰ ਨੇ ਤੁਹਾਨੂੰ ਫੇਰ ਵੇਚ ਜਾਣਾ, ਫੇਰ ਖਰੀਦ ਲੈਣਾ, ਫੇਰ ਇਹ ਖਰੀਦ ਲੈਣਾ।
ਖਰੀਦ ਲੈਣਾ।
ਨਾ ਖਰੀਦੇ ਜਾਇਓ, ਨਾ ਖਰੀਦੇ ਜਾਇਓ। ਪੰਜਾਬ ਦੇ ਸ਼ੇਰੋ, ਸ਼ੇਰ ਬਣ ਜਾਓ, ਗਿੱਦੜ ਨਾ ਬਣੋ। ਮੈਂ ਤਾਂ ਇਹ
ਸਰਕਾਰਾਂ ਤੋਂ ਵੀ ਉਹ ਲੈਣਗੇ ਜਿਹੜੇ ਸਰਕਾਰ ਦੇ ਪਿੱਠੂ ਨੇ ਪਿੰਡਾਂ ਦੇ ਵਿੱਚ ਵੀ, ਤੇ ਜਿਹੜੇ ਗਰੀਬ ਲੋਕ ਉਹਨਾਂ ਤੱਕ ਕਿਸੇ ਨੇ ਕੁਛ ਨਹੀਂ ਪਹੁੰਚਣਾ।
ਹਾਂ, ਫੇਰ ਉਹ ਕੋਈ ਨਹੀਂ ਪਹੁੰਚਾਉਣਾ, ਕੋਈ ਨਹੀਂ ਪਹੁੰਚਾਉਣਾ।
ਲੋੜਵੰਦਾਂ ਕੋਲ ਕੁਛ ਨਹੀਂ ਜਾਣਾ।
ਇਹਨਾਂ ਤੋਂ ਤਾਂ ਸਾਈਨ ਕਰਾ ਲੈਣੇ ਵੀ ਇਹਨਾਂ ਮੁਆਵਜ਼ਾ।
ਹੁਣ ਵੀ ਹੁਣ ਵੀ ਅਸੀਂ ਰਾਸ਼ਨ ਪਹੁੰਚਾਉਣੇ ਆ।
ਹਾਂ, ਇਹਨਾਂ ਤੋਂ ਸਾਰਾ ਕੁਝ ਹੋਣਾ। ਇਹੋ ਜਿਹੇ ਹਾਲਾਤ ਨੇ
ਹਾਂ,
ਅਸੀਂ ਲਿਸਟ ਬਣਾ ਕੇ ਕੱਲੇ ਕੱਲੇ ਘਰ ਨੂੰ ਸਾਰਿਆਂ ਨੂੰ ਸੱਦ ਕੇ ਇੱਥੇ ਜਿੰਨਾ ਵੀ ਪਾਣੀ ਦੇ ਵਿੱਚ ਹੈਗੇ ਆ, ਲਿਸਟ ਬਣਾ ਕੇ ਉਹਨਾਂ ਦੇ
ਪਿੰਡਾਂ ਦੇ।
ਕੋਈ ਕੁਛ ਕਹੀ ਜਾਵੇ, ਬਸ
ਸਾਰਿਆਂ ਨੂੰ ਦੇ ਰਹੇ ਆ ਇਹ।
ਬਸ
ਆਪਦਾ ਕੋਈ ਵੀ ਜੀ ਖਾਲੀ ਨਾ ਹੋਵੇ ਰਾਸ਼ਨ।
ਗੁਰੂ ਮਹਾਰਾਜ ਨੂੰ ਧਿਆਨ ਧਰ ਕੇ ਸੇਵਾ ਕਰੋ, ਕਿਸੇ ਦਾ ਪੱਖਪਾਤ ਨਾ ਕਰੋ, ਕੋਈ ਜਾਤ ਪਾਤ ਨਹੀਂ, ਕੁਛ ਨਹੀਂ।
ਹਾਂ, ਬਥੇਰਾ ਰਿਹਾ। ਹਾਂ, ਨਾ ਨਾ ਕਸੇ ਦਾ।
ਪੰਜਾਬੀ ਭਰਾਈ ਜਿਹੜੀ ਸੇਵਾ ਕਰਨ ਡਏ, ਇੱਕ ਸੇਵਾ 'ਚ ਲੱਗੇ ਹੋਏ ਆ।
ਉਹ ਸਰਕਾਰ ਦਾ ਮੈਂ ਤਾਂ ਉਹ ਬੋਲ ਕੇ ਆਈ ਆ ਉਹਦੇ ਚ, ਮੈਂ ਕਿਹਾ ਵੀ ਅਫਗਾਨਿਸਤਾਨ ਚ ਹੜ੍ਹ ਆਏ ਤਾਂ ਕਹਿੰਦਾ ਆ ਜਾਓ ਹੁਣ ਐਡ ਵਾਲਿਓ।
ਹਾਂ
ਅ- ਅਸੀਂ ਤੋਂ ਤਾਂ ਕਹਿੰਦੇ ਪੰਜਾਬ ਦੇ ਕੀੜੀ ਫੈ- ਤੁਰੀ ਜਾਂਦੀ ਦੀਂਦੀ ਆ, ਮੱਝਾਂ ਗਾਈਆਂ ਰੁੜਦੀਆਂ ਨਹੀਂ ਦਿਸੀਆਂ ਤੁਹਾਨੂੰ?
ਹਾਂ
ਬੰਦੇ ਰੁੜਦੇ ਨਹੀਂ ਦਿਸੇ? ਘਰ ਡੁੱਬਦੇ ਨਹੀਂ ਦਿਸੇ?
ਨਾ ਨਾ, ਉਹ ਨਹੀਂ ਦਿਸੇ, ਨਹੀਂ, ਉਹ ਨਹੀਂ ਡੁੱਬਦੇ। ਹੁਣ ਤੇ ਬਾਕੀ ਸਾਰਾ ਕੁਝ ਨੌਜਵਾਨ ਵੀਰਾਂ ਨੂੰ ਇਹ ਆ ਵੀ ਨਸ਼ੇ ਪੱਤੇ ਤਿਆਗੋ, ਆਪਣੇ ਪੰਜਾਬ ਨੂੰ ਸੰਭਾਲੋ।
ਸਭ ਸਭ ਦਿੰਦਾ ਹੈ। ਉਹਦੀ ਆਪਦੀ ਪਲੈਨਿੰਗ ਆ।
ਇਹ ਜੰਗ ਬੱਚੇ ਸੰਭਾਲ ਸਕਦੇ ਆ। ਹੁਣ ਜਿਹੜੇ ਆ ਦੂਜੇ ਪੀੜਤ, ਉਹਨਾਂ ਦੇ ਵਿਚਾਰਿਆਂ ਕੁਛ ਨਹੀਂ ਸੰਭਾਲਣਾ। ਇਹ ਆਪਦਾ ਜਿਹੜਾ ਸਿਰ ਤੇ ਚੁੱਕ ਸਕਦੇ ਸਾਰਾ ਕੁਝ।
ਪਰ ਤੁਹਾਡੇ ਮੈਂ ਇਹ ਰਿਕੁਐਸਟ ਕਰਦੀ ਆਂ ਵੀ ਇਹਨਾਂ ਅਹ, ਸਰਕਾਰ ਦੇ ਮੂਹਰੇ ਹੱਥ ਨਾ ਅੱਡੋ, ਆਪਦੇ ਭਰਾਵਾਂ ਮੂਹਰੇ ਅੱਡ ਲਓ।
ਬਾਕੀ ਗੁਰਦੁਆਰਿਆਂ 'ਚ ਬੰਦ ਕਰ ਦਿਓ। ਹਾਂ ਹਾਂ ਹਾਂ
ਤੁਹਾਨੂੰ ਕਿਸੇ ਨੇ ਕੁਝ ਨਹੀਂ ਕਹਿਣਾ, ਠੀਕ ਹੈ? ਸਰਕਾਰ ਨੇ ਤੁਹਾਨੂੰ ਫੇਰ ਵੇਚ ਜਾਣਾ, ਫੇਰ ਖਰੀਦ ਲੈਣਾ, ਫੇਰ ਇਹ ਖਰੀਦ ਲੈਣਾ। ਨਾ ਖਰੀਦੇ ਜਾਇਓ, ਨਾ ਖਰੀਦੇ ਜਾਇਓ। ਪੰਜਾਬ ਦੇ ਸ਼ੇਰੋ, ਸ਼ੇਰ ਬਣ ਜਾਓ, ਗਿੱਦੜ ਨਾ ਬਣੋ। ਮੈਂ ਤਾਂ ਇਹ
ਸਰਕਾਰਾਂ ਤੋਂ ਵੀ ਉਹ ਲੈਣਗੇ ਜਿਹੜੇ ਸਰਕਾਰ ਦੇ ਪਿੱਠੂ ਨੇ ਪਿੰਡਾਂ ਦੇ ਵਿੱਚ ਵੀ, ਤੇ ਜਿਹੜੇ ਗਰੀਬ ਲੋਕ ਉਹਨਾਂ ਤੱਕ ਕਿਸੇ ਨੇ ਕੁਛ ਨਹੀਂ ਪਹੁੰਚਣਾ।
ਹਾਂ, ਫੇਰ ਉਹ ਕੋਈ ਨਹੀਂ ਪਹੁੰਚਾਉਣਾ, ਕੋਈ ਨਹੀਂ ਪਹੁੰਚਾਉਣਾ।
ਲੋੜਵੰਦਾਂ ਕੋਲ ਕੁਛ ਨਹੀਂ ਜਾਣਾ।
ਇਹਨਾਂ ਤੋਂ ਤਾਂ ਸਾਈਨ ਕਰਾ ਲੈਣੇ ਵੀ ਇਹਨਾਂ ਮੁਆਵਜ਼ਾ।
ਹੁਣ ਵੀ ਹੁਣ ਵੀ ਅਸੀਂ ਰਾਸ਼ਨ ਪਹੁੰਚਾਉਣੇ ਆ।
ਹਾਂ, ਇਹਨਾਂ ਤੋਂ ਸਾਰਾ ਕੁਝ ਹੋਣਾ। ਇਹੋ ਜਿਹੇ ਹਾਲਾਤ ਨੇ ਪਿੰਡਾਂ ਦੇ।
ਅਸੀਂ ਲਿਸਟ ਬਣਾ ਕੇ ਕੱਲੇ ਕੱਲੇ ਘਰ ਨੂੰ ਸਾਰਿਆਂ ਨੂੰ ਸੱਦ ਕੇ ਇੱਥੇ ਜਿੰਨਾ ਵੀ ਪਾਣੀ ਦੇ ਵਿੱਚ ਹੈਗੇ ਆ, ਲਿਸਟ ਬਣਾ ਕੇ ਉਹਨਾਂ ਦੇ ਸਾਰਿਆਂ ਨੂੰ ਦੇ ਰਹੇ ਆ ਇਹ।
ਕੋਈ ਕੁਛ ਕਹੀ ਜਾਵੇ, ਬਸ ਆਪਦਾ ਕੋਈ ਵੀ ਜੀ ਖਾਲੀ ਨਾ ਹੋਵੇ ਰਾਸ਼ਨ।
ਬਸ ਗੁਰੂ ਮਹਾਰਾਜ ਨੂੰ ਧਿਆਨ ਧਰ ਕੇ ਸੇਵਾ ਕਰੋ, ਕਿਸੇ ਦਾ ਪੱਖਪਾਤ ਨਾ ਕਰੋ, ਕੋਈ ਜਾਤ ਪਾਤ ਨਹੀਂ, ਕੁਛ ਨਹੀਂ।
ਹਾਂ, ਬਥੇਰਾ ਰਿਹਾ। ਹਾਂ, ਨਾ ਨਾ ਕਸੇ ਦਾ।
ਪੰਜਾਬੀ ਭਰਾਈ ਜਿਹੜੀ ਸੇਵਾ ਕਰਨ ਡਏ, ਇੱਕ ਸੇਵਾ 'ਚ ਲੱਗੇ ਹੋਏ ਆ।
ਉਹ ਸਰਕਾਰ ਦਾ ਮੈਂ ਤਾਂ ਉਹ ਬੋਲ ਕੇ ਆਈ ਆ ਉਹਦੇ ਚ, ਮੈਂ ਕਿਹਾ ਵੀ ਅਫਗਾਨਿਸਤਾਨ ਚ ਹੜ੍ਹ ਆਏ ਤਾਂ ਕਹਿੰਦਾ ਆ ਜਾਓ ਹੁਣ ਐਡ ਵਾਲਿਓ।
ਹਾਂ
ਅ- ਅਸੀਂ ਤੋਂ ਤਾਂ ਕਹਿੰਦੇ ਪੰਜਾਬ ਦੇ ਕੀੜੀ ਫੈ- ਤੁਰੀ ਜਾਂਦੀ ਦੀਂਦੀ ਆ, ਮੱਝਾਂ ਗਾਈਆਂ ਰੁੜਦੀਆਂ ਨਹੀਂ ਦਿਸੀਆਂ ਤੁਹਾਨੂੰ?
ਹਾਂ
ਬੰਦੇ ਰੁੜਦੇ ਨਹੀਂ ਦਿਸੇ? ਘਰ ਡੁੱਬਦੇ ਨਹੀਂ ਦਿਸੇ?
ਨਾ ਨਾ, ਉਹ ਨਹੀਂ ਦਿਸੇ, ਨਹੀਂ, ਉਹ ਨਹੀਂ ਡੁੱਬਦੇ। ਹੁਣ ਤੇ ਬਾਕੀ ਸਾਰਾ ਕੁਝ ਨੌਜਵਾਨ ਵੀਰਾਂ ਨੂੰ ਇਹ ਆ ਵੀ ਨਸ਼ੇ ਪੱਤੇ ਤਿਆਗੋ, ਆਪਣੇ ਪੰਜਾਬ ਨੂੰ ਸੰਭਾਲੋ।
ਸਭ ਸਭ ਦਿੰਦਾ ਹੈ। ਉਹਦੀ ਆਪਦੀ ਪਲੈਨਿੰਗ ਆ।
ਇਹ ਜੰਗ ਬੱਚੇ ਸੰਭਾਲ ਸਕਦੇ ਆ। ਹੁਣ ਜਿਹੜੇ ਆ ਦੂਜੇ ਪੀੜਤ, ਉਹਨਾਂ ਦੇ ਵਿਚਾਰਿਆਂ ਕੁਛ ਨਹੀਂ ਸੰਭਾਲਣਾ। ਇਹ ਆਪਦਾ ਜਿਹੜਾ ਸਿਰ ਤੇ ਚੁੱਕ ਸਕਦੇ ਸਾਰਾ ਕੁਝ।
ਪਰ ਤੁਹਾਡੇ ਮੈਂ ਇਹ ਰਿਕੁਐਸਟ ਕਰਦੀ ਆਂ ਵੀ ਇਹਨਾਂ ਅਹ, ਸਰਕਾਰ ਦੇ ਮੂਹਰੇ ਹੱਥ ਨਾ ਅੱਡੋ, ਆਪਦੇ ਭਰਾਵਾਂ ਮੂਹਰੇ ਅੱਡ ਲਓ।
ਬਾਕੀ ਗੁਰਦੁਆਰਿਆਂ 'ਚ ਬੰਦ ਕਰ ਦਿਓ। ਹਾਂ ਹਾਂ ਹਾਂ
ਤੁਹਾਨੂੰ ਕਿਸੇ ਨੇ ਕੁਝ ਨਹੀਂ ਕਹਿਣਾ, ਠੀਕ ਹੈ? ਸਰਕਾਰ ਨੇ ਤੁਹਾਨੂੰ ਫੇਰ ਵੇਚ ਜਾਣਾ, ਫੇਰ ਖਰੀਦ ਲੈਣਾ, ਖਰੀਦ ਲੈਣਾ, ਫਿਰ ਇਹ ਖਰੀਦ ਲੈਣਾ। ਨਾ ਖਰੀਦੇ ਜਾਇਓ, ਨਾ ਖਰੀਦੇ ਜਾਇਓ ਪੰਜਾਬ ਦੇ ਸ਼ੇਰੋ, ਸ਼ੇਰ ਬਣ ਜਾਓ, ਗਿੱਦੜ ਨਾ ਬਣੋ। ਮੈਂ ਤਾਂ ਇਹ
ਸਰਕਾਰਾਂ ਤੋਂ ਵੀ ਉਹ ਲੈਣਗੇ ਜਿਹੜੇ ਸਰਕਾਰ ਦੇ ਪਿੱਠੂ ਨੇ ਪਿੰਡਾਂ ਦੇ ਵਿੱਚ ਵੀ, ਤੇ ਜਿਹੜੇ ਗਰੀਬ ਲੋਕ ਉਹਨਾਂ ਤੱਕ ਕਿਸੇ ਨੇ ਕੁਝ ਨਹੀਂ ਪਹੁੰਚਣਾ, ਲੋੜਵੰਦਾਂ ਕੋਲ ਕੁਝ ਨਹੀਂ ਜਾਣਾ।
ਹਾਂ, ਫਿਰ ਉਹ ਕੋਈ ਨਹੀਂ ਪਹੁੰਚਾਉਣਾ, ਕੋਈ ਨਹੀਂ ਪਹੁੰਚਾਉਣਾ। ਇਹਨਾਂ ਤੋਂ ਤਾਂ ਸਾਈਨ ਕਰਾ ਲੈਣੇ ਵੀ ਇਹਨਾਂ ਮਾਲਦਾਰ।
ਹੁਣ ਵੀ ਹੁਣ ਵੀ ਅਸੀਂ ਰਾਸ਼ਨ ਪਹੁੰਚਾਉਣੇ ਆ।
ਹਾਂ, ਇਹਨਾਂ ਤੋਂ ਸਾਰਾ ਕੁਝ ਹੋਣਾ। ਇਹੋ ਜਿਹੇ ਹਾਲਾਤ ਨੇ ਪਿੰਡਾਂ ਦੇ।
ਅਸੀਂ ਲਿਸਟ ਬਣਾ ਕੇ ਕੱਲੇ ਕੱਲੇ ਘਰ ਨੂੰ ਸਾਰਿਆਂ ਨੂੰ ਸੱਦ ਕੇ ਇੱਥੇ ਜਿੰਨਾ ਵੀ ਪਾਣੀ ਦੇ ਵਿੱਚ ਹੈਗੇ ਆ, ਲਿਸਟ ਬਣਾ ਕੇ ਉਹਨਾਂ ਦੀ ਸਾਰਿਆਂ ਨੂੰ ਦੇ ਰਹੇ ਇਹ।
ਕੋਈ ਕੁਛ ਕਹੀ ਜਾਵੇ, ਬਸ ਆਪਦਾ ਕੋਈ ਵੀ ਜੀ ਖਾਲੀ ਨਾ ਹੋਵੇ ਰਾਸ਼ਨ ਤੋਂ।
ਬਸ ਗੁਰੂ ਮਹਾਰਾਜ ਨੂੰ ਧਿਆਨ ਧਰ ਕੇ ਸੇਵਾ ਕਰੋ, ਕਿਸੇ ਦਾ ਪੱਖਪਾਤ ਨਾ ਕਰੋ, ਕੋਈ ਜਾਤ ਪਾਤ ਨਹੀਂ, ਕੁਛ ਨਹੀਂ।
ਹਾਂ, ਬਥੇਰਾ ਰਿਹਾ। ਹਾਂ, ਨਾ ਨਾ ਕਸੇ ਦਾ।
ਪੰਜਾਬੀ ਭਰਾ ਹੀ ਜਿਹੜੀ ਸੇਵਾ ਕਰਨ ਡਏ, ਇੱਕ ਸੇਵਾ 'ਚ ਲੱਗੇ ਹੋਏ ਆ।
ਉਹ ਸਰਕਾਰ ਦਾ ਮੈਂ ਤਾਂ ਉਹ ਬੋਲ ਕੇ ਆਈ ਆ ਉਹਦੇ ਚ, ਮੈਂ ਕਿਹਾ ਵੀ ਅਫਗਾਨਿਸਤਾਨ ਚ ਹੜ੍ਹ ਆਏ ਤਾਂ ਕਹਿੰਦਾ ਆ ਜਾਓ ਹੁਣ ਐਡ ਵਾਲਿਓ।
ਹਾਂ
ਅ- ਅਸੀਂ ਤਾਂ ਕਹਿੰਦੇ ਪੰਜਾਬ ਦੇ ਕੀੜੀ ਫੈ- ਤੁਰੀ ਜਾਂਦੀ ਦੀਂਦੀ ਆ, ਮੱਝਾਂ ਗਾਈਆਂ ਰੁੜਦੀਆਂ ਨਹੀਂ ਦਿਸੀਆਂ ਤੁਹਾਨੂੰ?
ਹਾਂ,
ਬੰਦੇ ਰੁੜਦੇ ਨਹੀਂ ਦਿਸੇ? ਘਰ ਡੁੱਬਦੇ ਨਹੀਂ ਦਿਸੇ?
ਨਾ ਨਾ, ਉਹ ਨਹੀਂ ਦਿਸੇ, ਨਹੀਂ, ਉਹ ਨਹੀਂ ਡੁੱਬਦੇ ਦਿਸੇ। ਹੁਣ ਤੇ ਬਾਕੀ ਸਾਰਾ ਕੁਝ ਨੌਜਵਾਨ ਵੀਰਾਂ ਨੂੰ ਇਹ ਆ ਵੀ ਨਸ਼ੇ ਪੱਤੇ ਤਿਆਗੋ, ਆਪਣੇ ਪੰਜਾਬ ਨੂੰ ਸੰਭਾਲੋ।
ਸਭ ਸਭ ਦੀਂਦਾ ਹੈ। ਉਹਦੀ ਆਪਦੀ ਪਲੈਨਿੰਗ ਆ।
ਇਹ ਜੰਗ ਬੱਚੇ ਸੰਭਾਲ ਸਕਦੇ ਆ। ਹੁਣ ਜਿਹੜੇ ਆ ਦੂਜੇ ਪੀੜਤ ਉਹਨਾਂ ਦੇ ਵਿਚਾਰਿਆਂ ਕੁਛ ਨਹੀਂ ਸੰਭਾਲਣਾ। ਇਹ ਆਪਦਾ ਜਿਹੜਾ ਸਿਰ ਤੇ ਚੁੱਕ ਸਕਦੇ ਸਾਰਾ ਕੁਝ, ਬਾਕੀ ਗੁਰਦੁਆਰਿਆਂ 'ਚ ਬੰਦ ਕਰ ਦੋ।
ਪਰ ਤੁਹਾਡੇ ਮੈਂ ਇਹ ਰਿਕੁਐਸਟ ਕਰਦੀ ਆ ਵੀ ਇਹਨਾਂ ਅਹ, ਸਰਕਾਰ ਦੇ ਮੂਹਰੇ ਹੱਥ ਨਾ ਅੱਡੋ, ਆਪਦੇ ਭਰਾਵਾਂ ਮੂਹਰੇ ਅੱਡ ਲਓ, ਤੁਹਾਨੂੰ ਕਿਸੇ ਨੇ ਕੁਝ ਨਹੀਂ ਕਹਿਣਾ।
ਹਾਂ ਹਾਂ ਹਾਂ,
ਠੀਕ ਹੈ? ਸਰਕਾਰ ਨੇ ਤੁਹਾਨੂੰ ਫੇਰ ਵੇਚ ਜਾਣਾ, ਫੇਰ ਖਰੀਦ ਲੈਣਾ, ਫੇਰ ਇਹ ਖਰੀਦ ਲੈਣਾ।
ਵੇਚ
ਨਾ ਖਰੀਦੇ ਜਾਇਓ, ਨਾ ਖਰੀਦੇ ਜਾਇਓ ਪੰਜਾਬ ਦੇ ਸ਼ੇਰੋ, ਸ਼ੇਰ ਬਣ ਜਾਓ, ਗਿੱਦੜ ਨਾ ਬਣੋ। ਮੈਂ ਤਾਂ ਇਹ
ਸਰਕਾਰਾਂ ਤੋਂ ਵੀ ਉਹ ਲੈਣਗੇ ਜਿਹੜੇ ਸਰਕਾਰ ਦੇ ਪਿੱਠੂ ਨੇ ਪਿੰਡਾਂ ਦੇ ਵਿੱਚ ਵੀ, ਤੇ ਜਿਹੜੇ ਗਰੀਬ ਲੋਕ ਉਹਨਾਂ ਤੱਕ ਕਿਸੇ ਨੇ ਕੁਛ ਨਹੀਂ ਪਹੁੰਚਣਾ, ਲੋੜਵੰਦਾਂ ਕੋਲ ਕੁਛ ਨਹੀਂ ਜਾਣਾ।
ਹਾਂ, ਫਿਰ ਉਹ ਕੋਈ ਨਹੀਂ ਪਹੁੰਚਾਉਣਾ, ਕੋਈ ਨਹੀਂ ਪਹੁੰਚਾਉਣਾ। ਇਹਨਾਂ ਤੋਂ ਤਾਂ ਸਾਈਨ ਕਰਾ ਲੈਣੇ ਵੀ ਇਹਨਾਂ ਮਾਲਦਾਰ।
ਹੁਣ ਵੀ ਹੁਣ ਵੀ ਅਸੀਂ ਰਾਸ਼ਨ ਪਹੁੰਚਾਉਣੇ ਆ।
ਹਾਂ, ਇਹਨਾਂ ਤੋਂ ਸਾਰਾ ਕੁਝ ਹੋਣਾ। ਇਹੋ ਜਿਹੇ ਹਾਲਾਤ ਨੇ ਪਿੰਡਾਂ ਦੇ।
ਅਸੀਂ ਲਿਸਟ ਬਣਾ ਕੇ ਕੱਲੇ ਕੱਲੇ ਘਰ ਨੂੰ ਸਾਰਿਆਂ ਨੂੰ ਸੱਦ ਕੇ ਇੱਥੇ ਜਿੰਨਾ ਵੀ ਪਾਣੀ ਦੇ ਵਿੱਚ ਹੈਗੇ ਆ, ਲਿਸਟ ਬਣਾ ਕੇ ਉਹਨਾਂ ਦੀ ਸਾਰਿਆਂ ਨੂੰ ਦੇ ਰਹੇ ਇਹ।
ਕੋਈ ਕੁਛ ਕਹੀ ਜਾਵੇ, ਬਸ ਆਪਦਾ ਕੋਈ ਵੀ ਜੀ ਖਾਲੀ ਨਾ ਹੋਵੇ ਰਾਸ਼ਨ ਤੋਂ।
ਬਸ ਗੁਰੂ ਮਹਾਰਾਜ ਨੂੰ ਧਿਆਨ ਧਰ ਕੇ ਸੇਵਾ ਕਰੋ, ਕਿਸੇ ਦਾ ਪੱਖਪਾਤ ਨਾ ਕਰੋ, ਕੋਈ ਜਾਤ ਪਾਤ ਨਹੀਂ, ਕੁਛ ਨਹੀਂ।
ਹਾਂ, ਬਥੇਰਾ ਰਿਹਾ। ਹਾਂ, ਨਾ ਨਾ ਕਸੇ ਦਾ।
ਪੰਜਾਬੀ ਭਰਾ ਹੀ ਜਿਹੜੀ ਸੇਵਾ ਕਰਨ ਡਏ, ਇੱਕ ਸੇਵਾ 'ਚ ਲੱਗੇ ਹੋਏ ਆ।
ਉਹ ਸਰਕਾਰ ਦਾ ਮੈਂ ਤਾਂ ਉਹ ਬੋਲ ਕੇ ਆਈ ਆ ਉਹਦੇ ਚ, ਮੈਂ ਕਿਹਾ ਵੀ ਅਫਗਾਨਿਸਤਾਨ ਚ ਹੜ੍ਹ ਆਏ ਤਾਂ ਕਹਿੰਦਾ ਆ ਜਾਓ ਹੁਣ ਐਡ ਵਾਲਿਓ।
ਹਾਂ
ਅ- ਅਸੀਂ ਤਾਂ ਕਹਿੰਦੇ ਪੰਜਾਬ ਦੇ ਕੀੜੀ ਫੈ- ਤੁਰੀ ਜਾਂਦੀ ਦੀਂਦੀ ਆ, ਮੱਝਾਂ ਗਾਈਆਂ ਰੁੜਦੀਆਂ ਨਹੀਂ ਦਿਸੀਆਂ ਤੁਹਾਨੂੰ?
ਹਾਂ,
ਬੰਦੇ ਰੁੜਦੇ ਨਹੀਂ ਦਿਸੇ? ਘਰ ਡੁੱਬਦੇ ਨਹੀਂ ਦਿਸੇ?
ਨਾ ਨਾ, ਉਹ ਨਹੀਂ ਦਿਸੇ, ਨਹੀਂ, ਉਹ ਨਹੀਂ ਡੁੱਬਦੇ ਦਿਸੇ। ਹੁਣ ਤੇ ਬਾਕੀ ਸਾਰਾ ਕੁਝ ਨੌਜਵਾਨ ਵੀਰਾਂ ਨੂੰ ਇਹ ਆ ਵੀ ਨਸ਼ੇ ਪੱਤੇ ਤਿਆਗੋ, ਆਪਣੇ ਪੰਜਾਬ ਨੂੰ ਸੰਭਾਲੋ।
ਸਭ ਸਭ ਦੀਂਦਾ ਹੈ। ਉਹਦੀ ਆਪਦੀ ਪਲੈਨਿੰਗ ਆ।
ਇਹ ਜੰਗ ਬੱਚੇ ਸੰਭਾਲ ਸਕਦੇ ਆ। ਹੁਣ ਜਿਹੜੇ ਆ ਦੂਜੇ ਪੀੜਤ ਉਹਨਾਂ ਦੇ ਵਿਚਾਰਿਆਂ ਕੁਛ ਨਹੀਂ ਸੰਭਾਲਣਾ। ਇਹ ਆਪਦਾ ਜਿਹੜਾ ਸਿਰ ਤੇ ਚੁੱਕ ਸਕਦੇ ਸਾਰਾ ਕੁਝ, ਬਾਕੀ ਗੁਰਦੁਆਰਿਆਂ 'ਚ ਬੰਦ ਕਰ ਦੋ।
ਪਰ ਤੁਹਾਡੇ ਮੈਂ ਇਹ ਰਿਕੁਐਸਟ ਕਰਦੀ ਆ ਵੀ ਇਹਨਾਂ ਅਹ, ਸਰਕਾਰ ਦੇ ਮੂਹਰੇ ਹੱਥ ਨਾ ਅੱਡੋ, ਆਪਦੇ ਭਰਾਵਾਂ ਮੂਹਰੇ ਅੱਡ ਲਓ, ਤੁਹਾਨੂੰ ਕਿਸੇ ਨੇ ਕੁਝ ਨਹੀਂ ਕਹਿਣਾ।
ਹਾਂ ਹਾਂ ਹਾਂ,
ਠੀਕ ਹੈ? ਸਰਕਾਰ ਨੇ ਤੁਹਾਨੂੰ ਫੇਰ ਵੇਚ ਜਾਣਾ, ਫੇਰ ਖਰੀਦ ਲੈਣਾ, ਫੇਰ ਇਹ ਖਰੀਦ ਲੈਣਾ।
ਵੇਚ।
ਨਾ ਖਰੀਦੇ ਜਾਇਓ, ਨਾ ਖਰੀਦੇ ਜਾਇਓ ਪੰਜਾਬ ਦੇ ਸ਼ੇਰੋ, ਸ਼ੇਰ ਬਣ ਜਾਓ, ਗਿੱਦੜ ਨਾ ਬਣੋ। ਮੈਂ ਤਾਂ।
ਸਰਕਾਰਾਂ ਤੋਂ ਵੀ ਉਹ ਲੈਣਗੇ ਜਿਹੜੇ ਸਰਕਾਰ ਦੇ ਪਿੱਠੂ ਨੇ ਪਿੰਡਾਂ ਦੇ ਵਿੱਚ ਵੀ, ਤੇ ਜਿਹੜੇ ਗਰੀਬ ਲੋਕ ਉਹਨਾਂ ਤੱਕ ਕਿਸੇ ਨੇ ਕੁਝ ਨਹੀਂ ਪਹੁੰਚਣਾ।
ਹਾਂ। ਫਿਰ ਉਹ ਕੋਈ ਨਹੀਂ ਪਹੁੰਚਾਉਣਾ, ਕੋਈ ਨਹੀਂ ਪਹੁੰਚਾਉਣਾ।
ਲੋੜਵੰਦਾਂ ਕੋਲ ਕੁਝ ਨਹੀਂ ਜਾਣਾ।
ਇਹਨਾਂ ਤੋਂ ਤਾਂ ਸਾਈਨ ਕਰਾ ਲੈਣੇ ਵੀ ਇਹਨਾਂ ਮਾਲਦਾਰ।
ਹੁਣ ਵੀ ਹੁਣ ਵੀ ਅਸੀਂ ਰਾਸ਼ਨ ਪਹੁੰਚਾਉਣੇ ਆ।
ਹਾਂ, ਇਹਨਾਂ ਤੋਂ ਸਾਰਾ ਕੁਝ ਹੋਣਾ। ਇਹੋ ਜਿਹੇ ਹਾਲਾਤ ਨੇ ਪਿੰਡਾਂ ਦੇ।
ਅਸੀਂ ਲਿਸਟ ਬਣਾ ਕੇ ਕੱਲੇ ਕੱਲੇ ਘਰ ਨੂੰ ਸਾਰਿਆਂ ਨੂੰ ਸੱਦ ਕੇ ਇੱਥੇ ਜਿੰਨਾ ਵੀ ਪਾਣੀ ਦੇ ਵਿੱਚ ਹੈਗੇ ਆ, ਲਿਸਟ ਬਣਾ ਕੇ ਉਹਨਾਂ ਦੀ ਸਾਰਿਆਂ ਨੂੰ ਦੇ ਰਹੇ ਆ ਇਹ।
ਕੋਈ ਕੁਛ ਕਹੀ ਜਾਵੇ, ਬਸ ਆਪਦਾ ਕੋਈ ਵੀ ਜੀ ਖਾਲੀ ਨਾ ਹੋਵੇ ਰਾਸ਼ਨ।
ਬਸ ਗੁਰੂ ਮਹਾਰਾਜ ਨੂੰ ਧਿਆਨ ਧਰ ਕੇ ਸੇਵਾ ਕਰੋ, ਕਿਸੇ ਦਾ ਪੱਖਪਾਤ ਨਾ ਕਰੋ, ਕੋਈ ਜਾਤ ਪਾਤ ਨਹੀਂ, ਕੁਛ ਨਹੀਂ।
ਹਾਂ, ਬਥੇਰਾ ਰਿਹਾ। ਹਾਂ, ਨਾ ਨਾ ਕਰ।
ਪੰਜਾਬੀ ਭਰਾਈ ਜਿਹੜੀ ਸੇਵਾ ਕਰਨ ਡਏ, ਇੱਕ ਸੇਵਾ 'ਚ ਲੱਗੇ ਹੋਏ ਆ।
ਉਹ ਸਰਕਾਰ ਦਾ ਮੈਂ ਤਾਂ ਉਹ ਬੋਲ ਕੇ ਆਈ ਆ ਉਹਦੇ ਚ, ਮੈਂ ਕਿਹਾ ਵੀ ਅਫਗਾਨਿਸਤਾਨ ਚ ਹੜ੍ਹ ਆਏ ਤਾਂ ਕਹਿੰਦਾ ਆ ਜਾਓ ਹੁਣ ਐਡ ਵਾਲਿਓ।
ਹਾਂ
ਅ- ਅਸੀਂ ਤੋਂ ਤਾਂ ਕਹਿੰਦਾ ਪੰਜਾਬ ਦੇ ਕੀੜੀ ਫੈ- ਤੁਰੀ ਜਾਂਦੀ ਦੀਂਦੀ ਆ, ਮੱਝਾਂ ਗਾਈਆਂ ਰੁੜਦੀਆਂ ਨਹੀਂ ਦਿਸੀਆਂ ਤੁਹਾਨੂੰ?
ਹਾਂ
ਬੰਦੇ ਰੁੜਦੇ ਨਹੀਂ ਦਿਸੇ? ਘਰ ਡੁੱਬਦੇ ਨਹੀਂ ਦਿਸੇ?
ਨਾ ਨਾ, ਉਹ ਨਹੀਂ ਦਿਸੇ, ਨਹੀਂ, ਉਹ ਨਹੀਂ ਡੁੱਬਦੇ। ਹੁਣ ਤੇ ਬਾਕੀ ਸਾਰਾ ਕੁਝ ਨੌਜਵਾਨ ਵੀਰਾਂ ਨੂੰ ਇਹ ਆ ਵੀ ਨਸ਼ੇ ਪੱਤੇ ਤਿਆਗੋ, ਆਪਣੇ ਪੰਜਾਬ ਨੂੰ ਸੰਭਾਲੋ।
ਸਭ ਸਭ ਦਿੰਦਾ ਹੈ। ਉਹਦੀ ਆਪਦੀ ਪਲੈਨਿੰਗ ਆ।
ਇਹ ਜੰਗ ਬੱਚੇ ਸੰਭਾਲ ਸਕਦੇ ਆ। ਹੁਣ ਜਿਹੜੇ ਆ ਦੂਜੇ ਵੀਰ ਉਹਨਾਂ ਦੇ ਵਿਚਾਰਿਆਂ ਕੁਛ ਨਹੀਂ ਸੰਭਾਲਣਾ। ਇਹ ਆਪਦਾ ਜਿਹੜਾ ਸਿਰ ਤੇ ਚੁੱਕ ਸਕਦੇ ਸਾਰਾ ਕੁਝ, ਬਾਕੀ ਗੁਰਦੁਆਰਿਆਂ 'ਚ ਬੰਦ ਕਰ ਦਿਓ।
ਪਰ ਤੁਹਾਡੇ ਮੈਂ ਇਹ ਰਿਕੁਐਸਟ ਕਰਦੀ ਆ ਵੀ ਇਹਨਾਂ ਅਹ, ਸਰਕਾਰ ਦੇ ਮੂਹਰੇ ਹੱਥ ਨਾ ਅੱਡੋ, ਆਪਦੇ ਭਰਾਵਾਂ ਮੂਹਰੇ ਅੱਡ ਲਓ, ਤੁਹਾਨੂੰ ਕਿਸੇ ਨੇ ਕੁਝ ਨਹੀਂ ਕਹਿਣਾ।
ਹਾਂ ਹਾਂ ਹਾਂ
ਠੀਕ ਹੈ? ਸਰਕਾਰ ਨੇ ਤੁਹਾਨੂੰ ਫੇਰ ਵੇਚ ਜਾਣਾ, ਫੇਰ ਖਰੀਦ ਲੈਣਾ, ਫੇਰ ਇਹ ਖਰੀਦ ਲੈਣਾ। ਨਾ ਖਰੀਦੇ ਜਾਇਓ, ਨਾ ਖਰੀਦੇ ਜਾਇਓ। ਪੰਜਾਬ ਦੇ ਸ਼ੇਰੋ, ਸ਼ੇਰ ਬਣ ਜਾਓ, ਗਿੱਦੜ ਨਾ ਬਣੋ। ਮੈਂ ਤਾਂ ਇਹ
ਸਰਕਾਰਾਂ ਤੋਂ ਵੀ ਉਹ ਲੈਣਗੇ ਜਿਹੜੇ ਸਰਕਾਰ ਦੇ ਪਿੱਠੂ ਨੇ ਪਿੰਡਾਂ ਦੇ ਵਿੱਚ ਵੀ, ਤੇ ਜਿਹੜੇ ਗਰੀਬ ਲੋਕ ਉਹਨਾਂ ਤੱਕ ਕਿਸੇ ਨੇ ਕੁਝ ਨਹੀਂ ਪਹੁੰਚਣਾ।
ਹਾਂ। ਫਿਰ ਉਹ ਕੋਈ ਨਹੀਂ ਪਹੁੰਚਾਉਣਾ, ਕੋਈ ਨਹੀਂ ਪਹੁੰਚਾਉਣਾ।
ਲੋੜਵੰਦਾਂ ਕੋਲ ਕੁਝ ਨਹੀਂ ਜਾਣਾ।
ਇਹਨਾਂ ਤੋਂ ਤਾਂ ਸਾਈਨ ਕਰਾ ਲੈਣੇ ਵੀ ਇਹਨਾਂ ਮਾਲਦਾਰ।
ਹੁਣ ਵੀ ਹੁਣ ਵੀ ਅਸੀਂ ਰਾਸ਼ਨ ਪਹੁੰਚਾਉਣੇ ਆ।
ਹਾਂ, ਇਹਨਾਂ ਤੋਂ ਸਾਰਾ ਕੁਝ ਹੋਣਾ। ਇਹੋ ਜਿਹੇ ਹਾਲਾਤ ਨੇ ਪਿੰਡਾਂ ਦੇ।
ਅਸੀਂ ਲਿਸਟ ਬਣਾ ਕੇ ਕੱਲੇ ਕੱਲੇ ਘਰ ਨੂੰ ਸਾਰਿਆਂ ਨੂੰ ਸੱਦ ਕੇ ਇੱਥੇ ਜਿੰਨਾ ਵੀ ਪਾਣੀ ਦੇ ਵਿੱਚ ਹੈਗੇ ਆ, ਲਿਸਟ ਬਣਾ ਕੇ ਉਹਨਾਂ ਦੀ ਸਾਰਿਆਂ ਨੂੰ ਦੇ ਰਹੇ ਆ ਇਹ।
ਕੋਈ ਕੁਛ ਕਹੀ ਜਾਵੇ, ਬਸ ਆਪਦਾ ਕੋਈ ਵੀ ਜੀ ਖਾਲੀ ਨਾ ਹੋਵੇ ਰਾਸ਼ਨ।
ਬਸ ਗੁਰੂ ਮਹਾਰਾਜ ਨੂੰ ਧਿਆਨ ਧਰ ਕੇ ਸੇਵਾ ਕਰੋ, ਕਿਸੇ ਦਾ ਪੱਖਪਾਤ ਨਾ ਕਰੋ, ਕੋਈ ਜਾਤ ਪਾਤ ਨਹੀਂ, ਕੁਛ ਨਹੀਂ।
ਹਾਂ, ਬਥੇਰਾ ਰਿਹਾ। ਹਾਂ, ਨਾ ਨਾ ਕਰ।
ਪੰਜਾਬੀ ਭਰਾਈ ਜਿਹੜੀ ਸੇਵਾ ਕਰਨ ਡਏ, ਇੱਕ ਸੇਵਾ 'ਚ ਲੱਗੇ ਹੋਏ ਆ।
ਉਹ ਸਰਕਾਰ ਦਾ ਮੈਂ ਤਾਂ ਉਹ ਬੋਲ ਕੇ ਆਈ ਆ ਉਹਦੇ ਚ, ਮੈਂ ਕਿਹਾ ਵੀ ਅਫਗਾਨਿਸਤਾਨ ਚ ਹੜ੍ਹ ਆਏ ਤਾਂ ਕਹਿੰਦਾ ਆ ਜਾਓ ਹੁਣ ਐਡ ਵਾਲਿਓ।
ਹਾਂ
ਅ- ਅਸੀਂ ਤੋਂ ਤਾਂ ਕਹਿੰਦਾ ਪੰਜਾਬ ਦੇ ਕੀੜੀ ਫੈ- ਤੁਰੀ ਜਾਂਦੀ ਦੀਂਦੀ ਆ, ਮੱਝਾਂ ਗਾਈਆਂ ਰੁੜਦੀਆਂ ਨਹੀਂ ਦਿਸੀਆਂ ਤੁਹਾਨੂੰ?
ਹਾਂ
ਬੰਦੇ ਰੁੜਦੇ ਨਹੀਂ ਦਿਸੇ? ਘਰ ਡੁੱਬਦੇ ਨਹੀਂ ਦਿਸੇ?
ਨਾ ਨਾ, ਉਹ ਨਹੀਂ ਦਿਸੇ, ਨਹੀਂ, ਉਹ ਨਹੀਂ ਡੁੱਬਦੇ। ਹੁਣ ਤੇ ਬਾਕੀ ਸਾਰਾ ਕੁਝ ਨੌਜਵਾਨ ਵੀਰਾਂ ਨੂੰ ਇਹ ਆ ਵੀ ਨਸ਼ੇ ਪੱਤੇ ਤਿਆਗੋ, ਆਪਣੇ ਪੰਜਾਬ ਨੂੰ ਸੰਭਾਲੋ।
ਸਭ ਸਭ ਦਿੰਦਾ ਹੈ। ਉਹਦੀ ਆਪਦੀ ਪਲੈਨਿੰਗ ਆ।
ਇਹ ਜੰਗ ਬੱਚੇ ਸੰਭਾਲ ਸਕਦੇ ਆ। ਹੁਣ ਜਿਹੜੇ ਆ ਦੂਜੇ ਵੀਰ ਉਹਨਾਂ ਦੇ ਵਿਚਾਰਿਆਂ ਕੁਛ ਨਹੀਂ ਸੰਭਾਲਣਾ। ਇਹ ਆਪਦਾ ਜਿਹੜਾ ਸਿਰ ਤੇ ਚੁੱਕ ਸਕਦੇ ਸਾਰਾ ਕੁਝ, ਬਾਕੀ ਗੁਰਦੁਆਰਿਆਂ 'ਚ ਬੰਦ ਕਰ ਦਿਓ।
ਪਰ ਤੁਹਾਡੇ ਮੈਂ ਇਹ ਰਿਕੁਐਸਟ ਕਰਦੀ ਆ ਵੀ ਇਹਨਾਂ ਅਹ, ਸਰਕਾਰ ਦੇ ਮੂਹਰੇ ਹੱਥ ਨਾ ਅੱਡੋ, ਆਪਦੇ ਭਰਾਵਾਂ ਮੂਹਰੇ ਅੱਡ ਲਓ, ਤੁਹਾਨੂੰ ਕਿਸੇ ਨੇ ਕੁਝ ਨਹੀਂ ਕਹਿਣਾ।
ਹਾਂ ਹਾਂ ਹਾਂ
ਠੀਕ ਹੈ? ਸਰਕਾਰ ਨੇ ਤੁਹਾਨੂੰ ਫੇਰ ਵੇਚ ਜਾਣਾ, ਫੇਰ ਖਰੀਦ ਲੈਣਾ, ਫੇਰ ਇਹ ਖਰੀਦ ਲੈਣਾ। ਨਾ ਖਰੀਦੇ ਜਾਇਓ, ਨਾ ਖਰੀਦੇ ਜਾਇਓ। ਪੰਜਾਬ ਦੇ ਸ਼ੇਰੋ, ਸ਼ੇਰ ਬਣ ਜਾਓ, ਗਿੱਦੜ ਨਾ ਬਣੋ। ਮੈਂ ਤਾਂ ਇਹ
ਸਰਕਾਰਾਂ ਤੋਂ ਵੀ ਉਹ ਲੈਣਗੇ ਜਿਹੜੇ ਸਰਕਾਰ ਦੇ ਪਿੱਠੂ ਨੇ ਪਿੰਡਾਂ ਦੇ ਵਿੱਚ ਵੀ, ਤੇ ਜਿਹੜੇ ਗਰੀਬ ਲੋਕ ਉਹਨਾਂ ਤੱਕ ਕਿਸੇ ਨੇ ਕੁਝ ਨਹੀਂ ਪਹੁੰਚਣਾ।
ਹਾਂ। ਫਿਰ ਉਹ ਕੋਈ ਨਹੀਂ ਪਹੁੰਚਾਉਣਾ, ਕੋਈ ਨਹੀਂ ਪਹੁੰਚਾਉਣਾ।
ਲੋੜਵੰਦਾਂ ਕੋਲ ਕੁਝ ਨਹੀਂ ਜਾਣਾ।
ਇਹਨਾਂ ਤੋਂ ਤਾਂ ਸਾਈਨ ਕਰਾ ਲੈਣੇ ਵੀ ਇਹਨਾਂ ਮਾਲਦਾਰ।
ਹੁਣ ਵੀ ਹੁਣ ਵੀ ਅਸੀਂ ਰਾਸ਼ਨ ਪਹੁੰਚਾਉਣੇ ਆ।
ਹਾਂ, ਇਹਨਾਂ ਤੋਂ ਸਾਰਾ ਕੁਝ ਹੋਣਾ। ਇਹੋ ਜਿਹੇ ਹਾਲਾਤ ਨੇ ਪਿੰਡਾਂ ਦੇ।
ਅਸੀਂ ਲਿਸਟ ਬਣਾ ਕੇ ਕੱਲੇ ਕੱਲੇ ਘਰ ਨੂੰ ਸਾਰਿਆਂ ਨੂੰ ਸੱਦ ਕੇ ਇੱਥੇ ਜਿੰਨਾ ਵੀ ਪਾਣੀ ਦੇ ਵਿੱਚ ਹੈਗੇ ਆ, ਲਿਸਟ ਬਣਾ ਕੇ ਉਹਨਾਂ ਦੀ ਸਾਰਿਆਂ ਨੂੰ ਦੇ ਰਹੇ ਆ ਇਹ।
ਕੋਈ ਕੁਛ ਕਹੀ ਜਾਵੇ, ਬਸ ਆਪਦਾ ਕੋਈ ਵੀ ਜੀ ਖਾਲੀ ਨਾ ਹੋਵੇ ਰਾਸ਼ਨ।
ਬਸ ਗੁਰੂ ਮਹਾਰਾਜ ਨੂੰ ਧਿਆਨ ਧਰ ਕੇ ਸੇਵਾ ਕਰੋ, ਕਿਸੇ ਦਾ ਪੱਖਪਾਤ ਨਾ ਕਰੋ, ਕੋਈ ਜਾਤ ਪਾਤ ਨਹੀਂ, ਕੁਛ ਨਹੀਂ।
ਹਾਂ, ਬਥੇਰਾ ਰਿਹਾ। ਹਾਂ, ਨਾ ਨਾ ਕਰ।
ਪੰਜਾਬੀ ਭਰਾ ਹੀ ਜਿਹੜੀ ਸੇਵਾ ਕਰਨ ਡਏ, ਇੱਕ ਸੇਵਾ 'ਚ ਲੱਗੇ ਹੋਏ ਆ।
ਉਹ ਸਰਕਾਰ ਦਾ ਮੈਂ ਤਾਂ ਉਹ ਬੋਲ ਕੇ ਆਈ ਆ ਉਹਦੇ ਚ, ਮੈਂ ਕਿਹਾ ਵੀ ਅਫਗਾਨਿਸਤਾਨ ਚ ਹੜ੍ਹ ਆਏ ਤਾਂ ਕਹਿੰਦਾ ਆ ਜਾਓ ਹੁਣ ਐਡ ਵਾਲਿਓ।
ਹਾਂ
ਅ- ਅਸੀਂ ਤੋਂ ਤਾਂ ਕਹਿੰਦੇ ਪੰਜਾਬ ਦੇ ਕੀੜੀ ਫੈ- ਤੁਰੀ ਜਾਂਦੀ ਦੀਂਦੀ ਆ, ਮੱਝਾਂ ਗਾਈਆਂ ਰੁੜਦੀਆਂ ਨਹੀਂ ਦਿਸੀਆਂ ਤੁਹਾਨੂੰ?
ਹਾਂ
ਬੰਦੇ ਰੁੜਦੇ ਨਹੀਂ ਦਿਸੇ? ਘਰ ਡੁੱਬਦੇ ਨਹੀਂ ਦਿਸੇ?
ਨਾ ਨਾ, ਉਹ ਨਹੀਂ ਦਿਸੇ, ਨਹੀਂ, ਉਹ ਨਹੀਂ ਡੁੱਬਦੇ। ਹੁਣ ਤੇ ਬਾਕੀ ਸਾਰਾ ਕੁਝ ਨੌਜਵਾਨ ਵੀਰਾਂ ਨੂੰ ਇਹ ਆ ਵੀ ਨਸ਼ੇ ਪੱਤੇ ਤਿਆਗੋ, ਆਪਣੇ ਪੰਜਾਬ ਨੂੰ ਸੰਭਾਲੋ।
ਸਭ ਸਭ ਦਿੰਦਾ ਹੈ। ਉਹਦੀ ਆਪਦੀ ਪਲੈਨਿੰਗ ਆ।
ਇਹ ਜੰਗ ਬੱਚੇ ਸੰਭਾਲ ਸਕਦੇ ਆ। ਹੁਣ ਜਿਹੜੇ ਆ ਦੂਜੇ ਵੀਰ ਉਹਨਾਂ ਦੇ ਵਿਚਾਰਿਆਂ ਕੁਛ ਨਹੀਂ ਸੰਭਾਲਣਾ। ਇਹ ਆਪਦਾ ਜਿਹੜਾ ਸਿਰ ਤੇ ਚੁੱਕ ਸਕਦੇ ਸਾਰਾ ਕੁਝ।
ਪਰ ਤੁਹਾਡੇ ਮੈਂ ਇਹ ਰਿਕੁਐਸਟ ਕਰਦੀ ਆ ਵੀ ਇਹਨਾਂ ਅਹ, ਸਰਕਾਰ ਦੇ ਮੂਹਰੇ ਹੱਥ ਨਾ ਅੱਡੋ, ਆਪਦੇ ਭਰਾਵਾਂ ਮੂਹਰੇ ਅੱਡ ਲਓ, ਤੁਹਾਨੂੰ ਕਿਸੇ ਨੇ ਕੁਝ ਨਹੀਂ ਕਹਿਣਾ।
ਬਾਕੀ ਗੁਰਦੁਆਰਿਆਂ 'ਚ ਬੰਦ ਕਰ ਦਿਓ। ਹਾਂ ਹਾਂ ਹਾਂ
ਠੀਕ ਹੈ? ਸਰਕਾਰ ਨੇ ਤੁਹਾਨੂੰ ਫੇਰ ਵੇਚ ਜਾਣਾ, ਫੇਰ ਖਰੀਦ ਲੈਣਾ, ਫੇਰ ਇਹ ਖਰੀਦ ਲੈਣਾ। ਨਾ ਖਰੀਦੇ ਜਾਇਓ, ਨਾ ਖਰੀਦੇ ਜਾਇਓ। ਪੰਜਾਬ ਦੇ ਸ਼ੇਰੋ, ਸ਼ੇਰ ਬਣ ਜਾਓ, ਗਿੱਦੜ ਨਾ ਬਣੋ। ਮੈਂ ਤਾਂ ਇਹ
ਸਰਕਾਰਾਂ ਤੋਂ ਵੀ ਉਹ ਲੈਣਗੇ ਜਿਹੜੇ ਸਰਕਾਰ ਦੇ ਪਿੱਠੂ ਨੇ ਪਿੰਡਾਂ ਦੇ ਵਿੱਚ ਵੀ, ਤੇ ਜਿਹੜੇ ਗਰੀਬ ਲੋਕ ਉਹਨਾਂ ਤੱਕ ਕਿਸੇ ਨੇ ਕੁਛ ਨਹੀਂ ਪਹੁੰਚਣਾ।
ਹਾਂ, ਫਿਰ ਉਹ ਕੋਈ ਨਹੀਂ ਪਹੁੰਚਾਉਂਦਾ, ਕੋਈ ਨਹੀਂ ਪਹੁੰਚਾਉਂਦਾ।
ਲੋੜਵੰਦਾਂ ਕੋਲ ਕੁਛ ਨਹੀਂ ਜਾਣਾ।
ਇਹਨਾਂ ਤੋਂ ਤਾਂ ਸਾਈਨ ਕਰਾ ਲੈਣੇ ਵੀ ਇਹਨਾਂ ਮਾਲਦਾਰ।
ਹੁਣ ਵੀ ਹੁਣ ਵੀ ਅਸੀਂ ਰਾਸ਼ਨ ਪਹੁੰਚਾਉਣੇ ਆ।
ਹਾਂ, ਇਹਨਾਂ ਤੋਂ ਸਾਰਾ ਕੁਝ ਹੋਣਾ। ਇਹੋ ਜਿਹੇ ਹਾਲਾਤ ਨੇ ਪਿੰਡਾਂ ਦੇ।
ਅਸੀਂ ਲਿਸਟ ਬਣਾ ਕੇ ਕੱਲੇ ਕੱਲੇ ਘਰ ਨੂੰ ਸਾਰਿਆਂ ਨੂੰ ਸੱਦ ਕੇ ਇੱਥੇ ਜਿੰਨਾ ਵੀ ਪਾਣੀ ਦੇ ਵਿੱਚ ਹੈਗੇ ਆ, ਲਿਸਟ ਬਣਾ ਕੇ ਉਹਨਾਂ ਦੀ ਸਾਰਿਆਂ ਨੂੰ ਦੇ ਰਹੇ ਆ ਇਹ।
ਕੋਈ ਕੁਛ ਕਹੀ ਜਾਵੇ, ਬਸ ਆਪਦਾ ਕੋਈ ਵੀ ਜੀ ਖਾਲੀ ਨਾ ਹੋਵੇ ਰਾਸ਼ਨ।
ਬਸ ਗੁਰੂ ਮਹਾਰਾਜ ਨੂੰ ਧਿਆਨ ਧਰ ਕੇ ਸੇਵਾ ਕਰੋ, ਕਿਸੇ ਦਾ ਪੱਖਪਾਤ ਨਾ ਕਰੋ, ਕੋਈ ਜਾਤ ਪਾਤ ਨਹੀਂ, ਕੁਛ ਨਹੀਂ।
ਹਾਂ, ਬਥੇਰਾ ਰਿਹਾ। ਹਾਂ, ਨਾ ਨਾ ਕਰ।
ਪੰਜਾਬੀ ਭਰਾ ਹੀ ਜਿਹੜੀ ਸੇਵਾ ਕਰਨ ਡਏ, ਇੱਕ ਸੇਵਾ 'ਚ ਲੱਗੇ ਹੋਏ ਆ।
ਉਹ ਸਰਕਾਰ ਦਾ ਮੈਂ ਤਾਂ ਉਹ ਬੋਲ ਕੇ ਆਈ ਆ ਉਹਦੇ ਚ, ਮੈਂ ਕਿਹਾ ਵੀ ਅਫਗਾਨਿਸਤਾਨ ਚ ਹੜ੍ਹ ਆਏ ਤਾਂ ਕਹਿੰਦਾ ਆ ਜਾਓ ਹੁਣ ਐਡ ਵਾਲਿਓ।
ਹਾਂ
ਅ- ਅਸੀਂ ਤੋਂ ਤਾਂ ਕਹਿੰਦੇ ਪੰਜਾਬ ਦੇ ਕੀੜੀ ਫੈ- ਤੁਰੀ ਜਾਂਦੀ ਦੀਂਦੀ ਆ, ਮੱਝਾਂ ਗਾਈਆਂ ਰੁੜਦੀਆਂ ਨਹੀਂ ਦਿਸੀਆਂ ਤੁਹਾਨੂੰ?
ਹਾਂ
ਬੰਦੇ ਰੁੜਦੇ ਨਹੀਂ ਦਿਸੇ? ਘਰ ਡੁੱਬਦੇ ਨਹੀਂ ਦਿਸੇ?
ਨਾ ਨਾ, ਉਹ ਨਹੀਂ ਦਿਸੇ, ਨਹੀਂ, ਉਹ ਨਹੀਂ ਡੁੱਬਦੇ। ਹੁਣ ਤੇ ਬਾਕੀ ਸਾਰਾ ਕੁਝ ਨੌਜਵਾਨ ਵੀਰਾਂ ਨੂੰ ਇਹ ਆ ਵੀ ਨਸ਼ੇ ਪੱਤੇ ਤਿਆਗੋ, ਆਪਣੇ ਪੰਜਾਬ ਨੂੰ ਸੰਭਾਲੋ।
ਸਭ ਸਭ ਦਿੰਦਾ ਹੈ। ਉਹਦੀ ਆਪਦੀ ਪਲੈਨਿੰਗ ਆ।
ਇਹ ਜੰਗ ਬੱਚੇ ਸੰਭਾਲ ਸਕਦੇ ਆ। ਹੁਣ ਜਿਹੜੇ ਆ ਦੂਜੇ ਵੀਰ ਉਹਨਾਂ ਦੇ ਵਿਚਾਰਿਆਂ ਕੁਛ ਨਹੀਂ ਸੰਭਾਲਣਾ। ਇਹ ਆਪਦਾ ਜਿਹੜਾ ਸਿਰ ਤੇ ਚੁੱਕ ਸਕਦੇ ਸਾਰਾ ਕੁਝ।
ਪਰ ਤੁਹਾਡੇ ਮੈਂ ਇਹ ਰਿਕੁਐਸਟ ਕਰਦੀ ਆ ਵੀ ਇਹਨਾਂ ਅਹ, ਸਰਕਾਰ ਦੇ ਮੂਹਰੇ ਹੱਥ ਨਾ ਅੱਡੋ, ਆਪਦੇ ਭਰਾਵਾਂ ਮੂਹਰੇ ਅੱਡ ਲਓ, ਤੁਹਾਨੂੰ ਕਿਸੇ ਨੇ ਕੁਝ ਨਹੀਂ ਕਹਿਣਾ।
ਬਾਕੀ ਗੁਰਦੁਆਰਿਆਂ 'ਚ ਬੰਦ ਕਰ ਦਿਓ। ਹਾਂ ਹਾਂ ਹਾਂ
ਠੀਕ ਹੈ? ਸਰਕਾਰ ਨੇ ਤੁਹਾਨੂੰ ਫੇਰ ਵੇਚ ਜਾਣਾ, ਫੇਰ ਖਰੀਦ ਲੈਣਾ, ਫੇਰ ਇਹ ਖਰੀਦ ਲੈਣਾ। ਨਾ ਖਰੀਦੇ ਜਾਇਓ, ਨਾ ਖਰੀਦੇ ਜਾਇਓ। ਪੰਜਾਬ ਦੇ ਸ਼ੇਰੋ, ਸ਼ੇਰ ਬਣ ਜਾਓ, ਗਿੱਦੜ ਨਾ ਬਣੋ। ਮੈਂ ਤਾਂ ਇਹ
ਸਰਕਾਰਾਂ ਤੋਂ ਵੀ ਉਹ ਲੈਣਗੇ ਜਿਹੜੇ ਸਰਕਾਰ ਦੇ ਪਿੱਠੂ ਨੇ ਪਿੰਡਾਂ ਦੇ ਵਿੱਚ ਵੀ, ਤੇ ਜਿਹੜੇ ਗਰੀਬ ਲੋਕ ਉਹਨਾਂ ਤੱਕ ਕਿਸੇ ਨੇ ਕੁਛ ਨਹੀਂ ਪਹੁੰਚਣਾ।
ਹਾਂ, ਫਿਰ ਉਹ ਕੋਈ ਨਹੀਂ ਪਹੁੰਚਾਉਂਦਾ, ਕੋਈ ਨਹੀਂ ਪਹੁੰਚਾਉਂਦਾ।
ਲੋੜਵੰਦਾਂ ਕੋਲ ਕੁਛ ਨਹੀਂ ਜਾਣਾ।
ਇਹਨਾਂ ਤੋਂ ਤਾਂ ਸਾਈਨ ਕਰਾ ਲੈਣੇ ਵੀ ਇਹਨਾਂ ਮਾਲਦਾਰ।
ਹੁਣ ਵੀ ਹੁਣ ਵੀ ਅਸੀਂ ਰਾਸ਼ਨ ਪਹੁੰਚਾਉਣੇ ਆ।
ਹਾਂ, ਇਹਨਾਂ ਤੋਂ ਸਾਰਾ ਕੁਝ ਹੋਣਾ। ਇਹੋ ਜਿਹੇ ਹਾਲਾਤ ਨੇ ਪਿੰਡਾਂ ਦੇ।
ਅਸੀਂ ਲਿਸਟ ਬਣਾ ਕੇ ਕੱਲੇ ਕੱਲੇ ਘਰ ਨੂੰ ਸਾਰਿਆਂ ਨੂੰ ਸੱਦ ਕੇ ਇੱਥੇ ਜਿੰਨਾ ਵੀ ਪਾਣੀ ਦੇ ਵਿੱਚ ਹੈਗੇ ਆ, ਲਿਸਟ ਬਣਾ ਕੇ ਉਹਨਾਂ ਦੀ ਸਾਰਿਆਂ ਨੂੰ ਦੇ ਰਹੇ ਆ ਇਹ।
ਕੋਈ ਕੁਛ ਕਹੀ ਜਾਵੇ, ਬਸ ਆਪਦਾ ਕੋਈ ਵੀ ਜੀ ਖਾਲੀ ਨਾ ਹੋਵੇ ਰਾਸ਼ਨ।
ਬਸ ਗੁਰੂ ਮਹਾਰਾਜ ਨੂੰ ਧਿਆਨ ਧਰ ਕੇ ਸੇਵਾ ਕਰੋ, ਕਿਸੇ ਦਾ ਪੱਖਪਾਤ ਨਾ ਕਰੋ, ਕੋਈ ਜਾਤ ਪਾਤ ਨਹੀਂ, ਕੁਛ ਨਹੀਂ।
ਹਾਂ, ਬਥੇਰਾ ਰਿਹਾ। ਹਾਂ, ਨਾ ਨਾ ਕਰ।
ਪੰਜਾਬੀ ਭਰਾ ਹੀ ਜਿਹੜੀ ਸੇਵਾ ਕਰਨ ਡਏ, ਇੱਕ ਸੇਵਾ 'ਚ ਲੱਗੇ ਹੋਏ ਆ।
ਉਹ ਸਰਕਾਰ ਦਾ ਮੈਂ ਤਾਂ ਉਹ ਬੋਲ ਕੇ ਆਈ ਆ ਉਹਦੇ ਚ, ਮੈਂ ਕਿਹਾ ਵੀ ਅਫਗਾਨਿਸਤਾਨ ਚ ਹੜ੍ਹ ਆਏ ਤਾਂ ਕਹਿੰਦਾ ਆ ਜਾਓ ਹੁਣ ਐਡ ਵਾਲਿਓ।
ਹਾਂ
ਅ- ਅਸੀਂ ਤੋਂ ਤਾਂ ਕਹਿੰਦੇ ਪੰਜਾਬ ਦੇ ਕੀੜੀ ਫੈ- ਤੁਰੀ ਜਾਂਦੀ ਦੀਂਦੀ ਆ, ਮੱਝਾਂ ਗਾਈਆਂ ਰੁੜਦੀਆਂ ਨਹੀਂ ਦਿਸੀਆਂ ਤੁਹਾਨੂੰ? ਬੰਦੇ ਰੁੜਦੇ ਨਹੀਂ ਦਿਸੇ? ਘਰ ਡੁੱਬਦੇ ਨਹੀਂ ਦਿਸੇ?
ਨਾ ਨਾ, ਉਹ ਨਹੀਂ ਦਿਸੇ, ਨਹੀਂ, ਉਹ ਨਹੀਂ ਡੁੱਬਦੇ। ਹੁਣ ਤੇ ਬਾਕੀ ਸਾਰਾ ਕੁਝ ਨੌਜਵਾਨ ਵੀਰਾਂ ਨੂੰ ਇਹ ਆ ਵੀ ਨਸ਼ੇ ਪੱਤੇ ਤਿਆਗੋ, ਆਪਣੇ ਪੰਜਾਬ ਨੂੰ ਸੰਭਾਲੋ।
ਸਭ ਸਭ ਦਿੰਦਾ ਹੈ। ਉਹਦੀ ਆਪਦੀ ਪਲੈਨਿੰਗ ਆ।
ਇਹ ਜੰਗ ਬੱਚੇ ਸੰਭਾਲ ਸਕਦੇ ਆ। ਹੁਣ ਜਿਹੜੇ ਆ ਦੂਜੇ ਪੀੜਤ, ਉਹਨਾਂ ਦੇ ਵਿਚਾਰਿਆਂ ਕੁਛ ਨਹੀਂ ਸੰਭਾਲਣਾ। ਇਹ ਆਪਦਾ ਜਿਹੜਾ ਸਿਰ ਤੇ ਚੁੱਕ ਸਕਦੇ ਸਾਰਾ ਕੁਝ।
ਪਰ ਤੁਹਾਡੇ ਮੈਂ ਇਹ ਰਿਕੁਐਸਟ ਕਰਦੀ ਆਂ ਵੀ ਇਹਨਾਂ ਅਹ, ਸਰਕਾਰ ਦੇ ਮੂਹਰੇ ਹੱਥ ਨਾ ਅੱਡੋ, ਆਪਦੇ ਭਰਾਵਾਂ ਮੂਹਰੇ ਅੱਡ ਲਓ, ਤੁਹਾਨੂੰ ਕਿਸੇ ਨੇ ਕੁਝ ਨਹੀਂ ਕਹਿਣਾ, ਠੀਕ ਹੈ?
ਬਾਕੀ ਗੁਰਦੁਆਰਿਆਂ 'ਚ ਬੰਦ ਕਰ ਦਿਓ। ਹਾਂ ਹਾਂ ਹਾਂ
ਸਰਕਾਰ ਨੇ ਤੁਹਾਨੂੰ ਫੇਰ ਵੇਚ ਜਾਣਾ, ਫੇਰ ਖਰੀਦ ਲੈਣਾ, ਫੇਰ ਇਹ ਖਰੀਦ ਲੈਣਾ।
ਵੇਚ
ਨਾ ਖਰੀਦੇ ਜਾਇਓ, ਨਾ ਖਰੀਦੇ ਜਾਇਓ। ਪੰਜਾਬ ਦੇ ਸ਼ੇਰੋ, ਸ਼ੇਰ ਬਣ ਜਾਓ, ਗਿੱਦੜ ਨਾ ਬਣੋ। ਮੈਂ ਤਾਂ ਇਹ
ਸਰਕਾਰਾਂ ਤੋਂ ਵੀ ਉਹ ਲੈਣਗੇ ਜਿਹੜੇ ਸਰਕਾਰ ਦੇ ਪਿੱਠੂ ਨੇ ਪਿੰਡਾਂ ਦੇ ਵਿੱਚ ਵੀ, ਤੇ ਜਿਹੜੇ ਗਰੀਬ ਲੋਕ ਉਹਨਾਂ ਤੱਕ ਕਿਸੇ ਨੇ ਕੁਛ ਨਹੀਂ ਪਹੁੰਚਣਾ।
ਹਾਂ, ਫਿਰ ਉਹ ਕੋਈ ਨਹੀਂ ਪਹੁੰਚਾਉਣਾ, ਕੋਈ ਨਹੀਂ ਪਹੁੰਚਾਉਣਾ।
ਲੋੜਵੰਦਾਂ ਕੋਲ ਕੁਛ ਨਹੀਂ ਜਾਣਾ।
ਇਹਨਾਂ ਤੋਂ ਤਾਂ ਸਾਈਨ ਕਰਾ ਲੈਣੇ ਵੀ ਇਹਨਾਂ ਮਾਲਦਾਰ।
ਹੁਣ ਵੀ ਹੁਣ ਵੀ ਅਸੀਂ ਰਾਸ਼ਨ ਪਹੁੰਚਾਉਣੇ ਆ।
ਹਾਂ, ਇਹਨਾਂ ਤੋਂ ਸਾਰਾ ਕੁਝ ਹੋਣਾ। ਇਹੋ ਜਿਹੇ ਹਾਲਾਤ ਨੇ ਪਿੰਡਾਂ ਦੇ।
ਅਸੀਂ ਲਿਸਟ ਬਣਾ ਕੇ ਕੱਲੇ ਕੱਲੇ ਘਰ ਨੂੰ ਸਾਰਿਆਂ ਨੂੰ ਸੱਦ ਕੇ ਇੱਥੇ ਜਿੰਨਾ ਵੀ ਪਾਣੀ ਦੇ ਵਿੱਚ ਹੈਗੇ ਆ, ਲਿਸਟ ਬਣਾ ਕੇ ਉਹਨਾਂ ਦੀ ਸਾਰਿਆਂ ਨੂੰ ਦੇ ਰਹੇ ਆ ਇਹ।
ਕੋਈ ਕੁਛ ਕਹੀ ਜਾਵੇ, ਬਸ ਆਪਦਾ ਕੋਈ ਵੀ ਜੀ ਖਾਲੀ ਨਾ ਹੋਵੇ ਰਾਸ਼ਨ।
ਬਸ ਗੁਰੂ ਮਹਾਰਾਜ ਨੂੰ ਧਿਆਨ ਧਰ ਕੇ ਸੇਵਾ ਕਰੋ, ਕਿਸੇ ਦਾ ਪੱਖਪਾਤ ਨਾ ਕਰੋ, ਕੋਈ ਜਾਤ ਪਾਤ ਨਹੀਂ, ਕੁਛ ਨਹੀਂ।
ਹਾਂ, ਬਥੇਰਾ ਰਿਹਾ। ਹਾਂ ਹਾਂ, ਨਾ ਨਾ ਕਰਦੇ
ਪੰਜਾਬੀ ਭਰਾਈ ਜਿਹੜੀ ਸੇਵਾ ਕਰਨ ਡਏ, ਇੱਕ ਸੇਵਾ 'ਚ ਲੱਗੇ ਹੋਏ ਆ।
ਉਹ ਸਰਕਾਰ ਦਾ ਮੈਂ ਤਾਂ ਉਹ ਬੋਲ ਕੇ ਆਈ ਆ ਉਹਦੇ ਚ, ਮੈਂ ਕਿਹਾ ਵੀ ਅਫਗਾਨਿਸਤਾਨ ਚ ਹੜ੍ਹ ਆਏ ਤਾਂ ਕਹਿੰਦਾ ਆ ਜਾਓ ਹੁਣ ਐਡ ਵਾਲਿਓ।
ਹਾਂ
ਅ- ਅਸੀਂ ਤੋਂ ਤਾਂ ਕਹਿੰਦੇ ਪੰਜਾਬ ਦੇ ਕੀੜੀ ਫੈ- ਤੁਰੀ ਜਾਂਦੀ ਦੀਂਦੀ ਆ, ਮੱਝਾਂ ਗਾਈਆਂ ਰੁੜਦੀਆਂ ਨਹੀਂ ਦਿਸੀਆਂ ਤੁਹਾਨੂੰ?
ਹਾਂ
ਬੰਦੇ ਰੁੜਦੇ ਨਹੀਂ ਦਿਸੇ? ਘਰ ਡੁੱਬਦੇ ਨਹੀਂ ਦਿਸੇ?
ਨਾ ਨਾ, ਉਹ ਨਹੀਂ ਦਿਸੇ, ਨਹੀਂ, ਉਹ ਨਹੀਂ ਡੁੱਬਦੇ। ਹੁਣ ਤੇ ਬਾਕੀ ਸਾਰਾ ਕੁਝ ਨੌਜਵਾਨ ਵੀਰਾਂ ਨੂੰ ਇਹ ਆ ਵੀ ਨਸ਼ੇ ਪੱਤੇ ਤਿਆਗੋ, ਆਪਣੇ ਪੰਜਾਬ ਨੂੰ ਸੰਭਾਲੋ।
ਸਭ ਸਭ ਦਿੰਦਾ ਹੈ। ਉਹਦੀ ਆਪਦੀ ਪਲੈਨਿੰਗ ਆ।
ਇਹ ਜੰਗ ਬੱਚੇ ਸੰਭਾਲ ਸਕਦੇ ਆ। ਹੁਣ ਜਿਹੜੇ ਆ ਦੂਜੇ ਪੀੜਤ, ਉਹਨਾਂ ਦੇ ਵਿਚਾਰਿਆਂ ਕੁਛ ਨਹੀਂ ਸੰਭਾਲਣਾ। ਇਹ ਆਪਦਾ ਜਿਹੜਾ ਸਿਰ ਤੇ ਚੁੱਕ ਸਕਦੇ ਸਾਰਾ ਕੁਝ।
ਪਰ ਤੁਹਾਡੇ ਮੈਂ ਇਹ ਰਿਕੁਐਸਟ ਕਰਦੀ ਆਂ ਵੀ ਇਹਨਾਂ ਅਹ, ਸਰਕਾਰ ਦੇ ਮੂਹਰੇ ਹੱਥ ਨਾ ਅੱਡੋ, ਆਪਦੇ ਭਰਾਵਾਂ ਮੂਹਰੇ ਅੱਡ ਲਓ, ਤੁਹਾਨੂੰ ਕਿਸੇ ਨੇ ਕੁਝ ਨਹੀਂ ਕਹਿਣਾ, ਠੀਕ ਹੈ?
ਬਾਕੀ ਗੁਰਦੁਆਰਿਆਂ 'ਚ ਬੰਦ ਕਰ ਦਿਓ। ਹਾਂ ਹਾਂ ਹਾਂ
ਸਰਕਾਰ ਨੇ ਤੁਹਾਨੂੰ ਫੇਰ ਵੇਚ ਜਾਣਾ, ਫੇਰ ਖਰੀਦ ਲੈਣਾ, ਫੇਰ ਇਹ ਖਰੀਦ ਲੈਣਾ।
ਵੇਚ
ਨਾ ਖਰੀਦੇ ਜਾਇਓ, ਨਾ ਖਰੀਦੇ ਜਾਇਓ। ਪੰਜਾਬ ਦੇ ਸ਼ੇਰੋ, ਸ਼ੇਰ ਬਣ ਜਾਓ, ਗਿੱਦੜ ਨਾ ਬਣੋ। ਮੈਂ ਤਾਂ ਇਹ
ਸਰਕਾਰਾਂ ਤੋਂ ਵੀ ਉਹ ਲੈਣਗੇ ਜਿਹੜੇ ਸਰਕਾਰ ਦੇ ਪਿੱਠੂ ਨੇ ਪਿੰਡਾਂ ਦੇ ਵਿੱਚ ਵੀ, ਤੇ ਜਿਹੜੇ ਗਰੀਬ ਲੋਕ ਉਹਨਾਂ ਤੱਕ ਕਿਸੇ ਨੇ ਕੁਛ ਨਹੀਂ ਪਹੁੰਚਣਾ।
ਹਾਂ, ਫਿਰ ਉਹ ਕੋਈ ਨਹੀਂ ਪਹੁੰਚਾਉਣਾ, ਕੋਈ ਨਹੀਂ ਪਹੁੰਚਾਉਣਾ।
ਲੋੜਵੰਦਾਂ ਕੋਲ ਕੁਛ ਨਹੀਂ ਜਾਣਾ।
ਇਹਨਾਂ ਤੋਂ ਤਾਂ ਸਾਈਨ ਕਰਾ ਲੈਣੇ ਵੀ ਇਹਨਾਂ ਮਾਲਦਾਰ।
ਹੁਣ ਵੀ ਹੁਣ ਵੀ ਅਸੀਂ ਰਾਸ਼ਨ ਪਹੁੰਚਾਉਣੇ ਆ।
ਹਾਂ, ਇਹਨਾਂ ਤੋਂ ਸਾਰਾ ਕੁਝ ਹੋਣਾ। ਇਹੋ ਜਿਹੇ ਹਾਲਾਤ ਨੇ ਪਿੰਡਾਂ ਦੇ।
ਅਸੀਂ ਲਿਸਟ ਬਣਾ ਕੇ ਕੱਲੇ ਕੱਲੇ ਘਰ ਨੂੰ ਸਾਰਿਆਂ ਨੂੰ ਸੱਦ ਕੇ ਇੱਥੇ ਜਿੰਨਾ ਵੀ ਪਾਣੀ ਦੇ ਵਿੱਚ ਹੈਗੇ ਆ, ਲਿਸਟ ਬਣਾ ਕੇ ਉਹਨਾਂ ਦੀ ਸਾਰਿਆਂ ਨੂੰ ਦੇ ਰਹੇ ਆ ਇਹ।
ਕੋਈ ਕੁਛ ਕਹੀ ਜਾਵੇ, ਬਸ ਆਪਦਾ ਕੋਈ ਵੀ ਜੀ ਖਾਲੀ ਨਾ ਹੋਵੇ ਰਾਸ਼ਨ।
ਬਸ ਗੁਰੂ ਮਹਾਰਾਜ ਨੂੰ ਧਿਆਨ ਧਰ ਕੇ ਸੇਵਾ ਕਰੋ, ਕਿਸੇ ਦਾ ਪੱਖਪਾਤ ਨਾ ਕਰੋ, ਕੋਈ ਜਾਤ ਪਾਤ ਨਹੀਂ, ਕੁਛ ਨਹੀਂ।
ਹਾਂ, ਬਥੇਰਾ ਰਿਹਾ। ਹਾਂ ਹਾਂ, ਨਾ ਨਾ ਕਰਦੇ
ਪੰਜਾਬੀ ਭਰਾਈ ਜਿਹੜੀ ਸੇਵਾ ਕਰਨ ਡਏ, ਇੱਕ ਸੇਵਾ 'ਚ ਲੱਗੇ ਹੋਏ ਆ।
ਉਹ ਸਰਕਾਰ ਦਾ ਮੈਂ ਤਾਂ ਉਹ ਬੋਲ ਕੇ ਆਈ ਆ ਉਹਦੇ ਚ, ਮੈਂ ਕਿਹਾ ਵੀ ਅਫਗਾਨਿਸਤਾਨ ਚ ਹੜ੍ਹ ਆਏ ਤਾਂ ਕਹਿੰਦਾ ਆ ਜਾਓ ਹੁਣ ਐਡ ਵਾਲਿਓ।
ਹਾਂ
ਅ- ਅਸੀਂ ਤੋਂ ਤਾਂ ਕਹਿੰਦੇ ਪੰਜਾਬ ਦੇ ਕੀੜੀ ਫੈ- ਤੁਰੀ ਜਾਂਦੀ ਦੀਂਦੀ ਆ, ਮੱਝਾਂ ਗਾਈਆਂ ਰੁੜਦੀਆਂ ਨਹੀਂ ਦਿਸੀਆਂ ਤੁਹਾਨੂੰ? ਬੰਦੇ ਰੁੜਦੇ ਨਹੀਂ ਦਿਸੇ? ਘਰ ਡੁੱਬਦੇ ਨਹੀਂ ਦਿਸੇ?
ਨਾ ਨਾ, ਉਹ ਨਹੀਂ ਦਿਸੇ, ਨਹੀਂ, ਉਹ ਨਹੀਂ ਡੁੱਬਦੇ। ਹੁਣ ਤੇ ਬਾਕੀ ਸਾਰਾ ਕੁਝ ਨੌਜਵਾਨ ਵੀਰਾਂ ਨੂੰ ਇਹ ਆ ਵੀ ਨਸ਼ੇ ਪੱਤੇ ਤਿਆਗੋ, ਆਪਣੇ ਪੰਜਾਬ ਨੂੰ ਸੰਭਾਲੋ।
ਸਭ ਸਭ ਦਿੰਦਾ ਹੈ। ਉਹਦੀ ਆਪਦੀ ਪਲੈਨਿੰਗ ਆ।
ਇਹ ਜੰਗ ਬੱਚੇ ਸੰਭਾਲ ਸਕਦੇ ਆ। ਹੁਣ ਜਿਹੜੇ ਆ ਦੂਜੇ ਵੀਰ ਉਹਨਾਂ ਦੇ ਵਿਚਾਰਿਆਂ ਕੁਛ ਨਹੀਂ ਸੰਭਾਲਣਾ। ਇਹ ਆਪਦਾ ਜਿਹੜਾ ਸਿਰ ਤੇ ਚੁੱਕ ਸਕਦੇ ਸਾਰਾ ਕੁਝ।
ਪਰ ਤੁਹਾਡੇ ਮੈਂ ਇਹ ਰਿਕੁਐਸਟ ਕਰਦੀ ਆਂ ਵੀ ਇਹਨਾਂ ਅਹ, ਸਰਕਾਰ ਦੇ ਮੂਹਰੇ ਹੱਥ ਨਾ ਅੱਡੋ, ਆਪਦੇ ਭਰਾਵਾਂ ਮੂਹਰੇ ਅੱਡ ਲਓ।
ਬਾਕੀ ਗੁਰਦੁਆਰਿਆਂ 'ਚ ਬੰਦ ਕਰ ਦਿਓ। ਹਾਂ ਹਾਂ ਹਾਂ
ਤੁਹਾਨੂੰ ਕਿਸੇ ਨੇ ਕੁਝ ਨਹੀਂ ਕਹਿਣਾ, ਠੀਕ ਹੈ? ਸਰਕਾਰ ਨੇ ਤੁਹਾਨੂੰ ਫੇਰ ਵੇਚ ਜਾਣਾ, ਫੇਰ ਖਰੀਦ ਲੈਣਾ, ਫੇਰ ਇਹ ਖਰੀਦ ਲੈਣਾ।
ਜੀ।
ਨਾ ਖਰੀਦੇ ਜਾਇਓ, ਨਾ ਖਰੀਦੇ ਜਾਇਓ। ਪੰਜਾਬ ਦੇ ਸ਼ੇਰੋ, ਸ਼ੇਰ ਬਣ ਜਾਓ, ਗਿੱਦੜ ਨਾ ਬਣੋ। ਮੈਂ ਤਾਂ ਇਹ
ਸਰਕਾਰਾਂ ਤੋਂ ਵੀ ਉਹ ਲੈਣਗੇ ਜਿਹੜੇ ਸਰਕਾਰ ਦੇ ਪਿੱਠੂ ਨੇ ਪਿੰਡਾਂ ਦੇ ਵਿੱਚ ਵੀ, ਤੇ ਜਿਹੜੇ ਗਰੀਬ ਲੋਕ ਉਹਨਾਂ ਤੱਕ ਕਿਸੇ ਨੇ ਕੁਛ ਨਹੀਂ ਪਹੁੰਚਣਾ।
ਹਾਂ, ਫੇਰ ਉਹ ਕੋਈ ਨਹੀਂ ਪਹੁੰਚਾਉਣਾ, ਕੋਈ ਨਹੀਂ ਪਹੁੰਚਾਉਣਾ।
ਲੋੜਵੰਦਾਂ ਕੋਲ ਕੁਛ ਨਹੀਂ ਜਾਣਾ।
ਇਹਨਾਂ ਤੋਂ ਤਾਂ ਸਾਈਨ ਕਰਾ ਲੈਣੇ ਵੀ ਇਹਨਾਂ ਨੂੰ ਆਪਦਾ।
ਹੁਣ ਵੀ ਹੁਣ ਵੀ ਅਸੀਂ ਰਾਸ਼ਨ ਪਹੁੰਚਾਉਣੇ ਆ।
ਹਾਂ, ਇਹਨਾਂ ਤੋਂ ਸਾਰਾ ਕੁਝ ਹੋਣਾ। ਇਹੋ ਜਿਹੇ ਹਾਲਾਤ ਨੇ ਪਿੰਡਾਂ ਦੇ।
ਅਸੀਂ ਲਿਸਟ ਬਣਾ ਕੇ ਕੱਲੇ ਕੱਲੇ ਘਰ ਨੂੰ ਸਾਰਿਆਂ ਨੂੰ ਸੱਦ ਕੇ ਇੱਥੇ ਜਿੰਨਾ ਵੀ ਪਾਣੀ ਦੇ ਵਿੱਚ ਹੈਗੇ ਆ, ਲਿਸਟ ਬਣਾ ਕੇ ਉਹਨਾਂ ਦੇ ਸਾਰਿਆਂ ਨੂੰ ਦੇ ਰਹੇ ਆ ਇਹ।
ਕੋਈ ਕੁਛ ਕਹੀ ਜਾਵੇ, ਬਸ ਆਪਦਾ ਕੋਈ ਵੀ ਜੀ ਖਾਲੀ ਨਾ ਹੋਵੇ ਰਾਸ਼ਨ।
ਬਸ ਗੁਰੂ ਮਹਾਰਾਜ ਨੂੰ ਧਿਆਨ ਧਰ ਕੇ ਸੇਵਾ ਕਰੋ, ਕਿਸੇ ਦਾ ਪੱਖਪਾਤ ਨਾ ਕਰੋ, ਕੋਈ ਜਾਤ ਪਾਤ ਨਹੀਂ, ਕੁਛ ਨਹੀਂ।
ਹਾਂ, ਬਥੇਰਾ ਰਿਹਾ। ਹਾਂ, ਨਾ ਨਾ ਕਰਦੇ
ਪੰਜਾਬੀ ਭਰਾ ਹੀ ਜਿਹੜੀ ਸੇਵਾ ਕਰਨ ਡਏ, ਇੱਕ ਸੇਵਾ 'ਚ ਲੱਗੇ ਹੋਏ ਆ।
ਉਹ ਸਰਕਾਰ ਦਾ ਮੈਂ ਤਾਂ ਉਹ ਬੋਲ ਕੇ ਆਈ ਆ ਉਹਦੇ ਚ, ਮੈਂ ਕਿਹਾ ਵੀ ਅਫਗਾਨਿਸਤਾਨ ਚ ਹੜ੍ਹ ਆਏ ਤਾਂ ਕਹਿੰਦਾ ਆ ਜਾਓ ਹੁਣ ਐਡ ਵਾਲਿਓ।
ਹਾਂ
ਅ- ਅਸੀਂ ਤੋਂ ਤਾਂ ਕਹਿੰਦਾ ਪੰਜਾਬ ਦੇ ਕੀੜੀ ਫੈ- ਤੁਰੀ ਜਾਂਦੀ ਦੀਂਦੀ ਆ।
ਹਾਂ।
ਮੱਝਾਂ ਗਾਈਆਂ ਰੁੜਦੀਆਂ ਨਹੀਂ ਦਿਸੀਆਂ ਤੁਹਾਨੂੰ? ਬੰਦੇ ਰੁੜਦੇ ਨਹੀਂ ਦਿਸੇ? ਘਰ ਡੁੱਬਦੇ ਨਹੀਂ ਦਿਸੇ?
ਨਾ ਨਾ, ਉਹ ਨਹੀਂ ਦਿਸੇ, ਨਹੀਂ, ਉਹ ਨਹੀਂ ਡੁੱਬਦੇ। ਹੁਣ ਤੇ ਬਾਕੀ ਸਾਰਾ ਕੁਝ ਨੌਜਵਾਨ ਵੀਰਾਂ ਨੂੰ ਇਹ ਆ ਵੀ ਨਸ਼ੇ ਪੱਤੇ ਤਿਆਗੋ, ਆਪਣੇ ਪੰਜਾਬ ਨੂੰ ਸੰਭਾਲੋ।
ਸਭ ਸਭ ਦਿੰਦਾ ਹੈ। ਉਹਦੀ ਆਪਦੀ ਪਲੈਨਿੰਗ ਆ।
ਇਹ ਜੰਗ ਬੱਚੇ ਸੰਭਾਲ ਸਕਦੇ ਆ। ਹੁਣ ਜਿਹੜੇ ਆ ਦੂਜੇ ਵੀਰ ਉਹਨਾਂ ਦੇ ਵਿਚਾਰਿਆਂ ਕੁਛ ਨਹੀਂ ਸੰਭਾਲਣਾ। ਇਹ ਆਪਦਾ ਜਿਹੜਾ ਸਿਰ ਤੇ ਚੁੱਕ ਸਕਦੇ ਸਾਰਾ ਕੁਝ।
ਪਰ ਤੁਹਾਡੇ ਮੈਂ ਇਹ ਰਿਕੁਐਸਟ ਕਰਦੀ ਆਂ ਵੀ ਇਹਨਾਂ ਅਹ, ਸਰਕਾਰ ਦੇ ਮੂਹਰੇ ਹੱਥ ਨਾ ਅੱਡੋ, ਆਪਦੇ ਭਰਾਵਾਂ ਮੂਹਰੇ ਅੱਡ ਲਓ।
ਬਾਕੀ ਗੁਰਦੁਆਰਿਆਂ 'ਚ ਬੰਦ ਕਰ ਦਿਓ। ਹਾਂ ਹਾਂ ਹਾਂ
ਤੁਹਾਨੂੰ ਕਿਸੇ ਨੇ ਕੁਝ ਨਹੀਂ ਕਹਿਣਾ, ਠੀਕ ਹੈ? ਸਰਕਾਰ ਨੇ ਤੁਹਾਨੂੰ ਫੇਰ ਵੇਚ ਜਾਣਾ, ਫੇਰ ਖਰੀਦ ਲੈਣਾ, ਫੇਰ ਇਹ ਖਰੀਦ ਲੈਣਾ।
ਜੀ।
ਨਾ ਖਰੀਦੇ ਜਾਇਓ, ਨਾ ਖਰੀਦੇ ਜਾਇਓ। ਪੰਜਾਬ ਦੇ ਸ਼ੇਰੋ, ਸ਼ੇਰ ਬਣ ਜਾਓ, ਗਿੱਦੜ ਨਾ ਬਣੋ। ਮੈਂ ਤਾਂ ਇਹ
ਸਰਕਾਰਾਂ ਤੋਂ ਵੀ ਉਹ ਲੈਣਗੇ ਜਿਹੜੇ ਸਰਕਾਰ ਦੇ ਪਿੱਠੂ ਨੇ ਪਿੰਡਾਂ ਦੇ ਵਿੱਚ ਵੀ, ਤੇ ਜਿਹੜੇ ਗਰੀਬ ਲੋਕ ਉਹਨਾਂ ਤੱਕ ਕਿਸੇ ਨੇ ਕੁਛ ਨਹੀਂ ਪਹੁੰਚਣਾ।
ਹਾਂ, ਫੇਰ ਉਹ ਕੋਈ ਨਹੀਂ ਪਹੁੰਚਾਉਣਾ, ਕੋਈ ਨਹੀਂ ਪਹੁੰਚਾਉਣਾ।
ਲੋੜਵੰਦਾਂ ਕੋਲ ਕੁਛ ਨਹੀਂ ਜਾਣਾ।
ਇਹਨਾਂ ਤੋਂ ਤਾਂ ਸਾਈਨ ਕਰਾ ਲੈਣੇ ਵੀ ਇਹਨਾਂ ਨੂੰ ਆਪਦਾ।
ਹੁਣ ਵੀ ਹੁਣ ਵੀ ਅਸੀਂ ਰਾਸ਼ਨ ਪਹੁੰਚਾਉਣੇ ਆ।
ਹਾਂ, ਇਹਨਾਂ ਤੋਂ ਸਾਰਾ ਕੁਝ ਹੋਣਾ। ਇਹੋ ਜਿਹੇ ਹਾਲਾਤ ਨੇ ਪਿੰਡਾਂ ਦੇ।
ਅਸੀਂ ਲਿਸਟ ਬਣਾ ਕੇ ਕੱਲੇ ਕੱਲੇ ਘਰ ਨੂੰ ਸਾਰਿਆਂ ਨੂੰ ਸੱਦ ਕੇ ਇੱਥੇ ਜਿੰਨਾ ਵੀ ਪਾਣੀ ਦੇ ਵਿੱਚ ਹੈਗੇ ਆ, ਲਿਸਟ ਬਣਾ ਕੇ ਉਹਨਾਂ ਦੇ ਸਾਰਿਆਂ ਨੂੰ ਦੇ ਰਹੇ ਆ ਇਹ।
ਕੋਈ ਕੁਛ ਕਹੀ ਜਾਵੇ, ਬਸ ਆਪਦਾ ਕੋਈ ਵੀ ਜੀ ਖਾਲੀ ਨਾ ਹੋਵੇ ਰਾਸ਼ਨ।
ਬਸ ਗੁਰੂ ਮਹਾਰਾਜ ਨੂੰ ਧਿਆਨ ਧਰ ਕੇ ਸੇਵਾ ਕਰੋ, ਕਿਸੇ ਦਾ ਪੱਖਪਾਤ ਨਾ ਕਰੋ, ਕੋਈ ਜਾਤ ਪਾਤ ਨਹੀਂ, ਕੁਛ ਨਹੀਂ।
ਹਾਂ, ਬਥੇਰਾ ਰਿਹਾ। ਹਾਂ, ਨਾ ਨਾ ਕਰਦੇ
ਪੰਜਾਬੀ ਭਰਾ ਹੀ ਜਿਹੜੀ ਸੇਵਾ ਕਰਨ ਡਏ, ਇੱਕ ਸੇਵਾ 'ਚ ਲੱਗੇ ਹੋਏ ਆ।
ਉਹ ਸਰਕਾਰ ਦਾ ਮੈਂ ਤਾਂ ਉਹ ਬੋਲ ਕੇ ਆਈ ਆ ਉਹਦੇ ਚ, ਮੈਂ ਕਿਹਾ ਵੀ ਅਫਗਾਨਿਸਤਾਨ ਚ ਹੜ੍ਹ ਆਏ ਤਾਂ ਕਹਿੰਦਾ ਆ ਜਾਓ ਹੁਣ ਐਡ ਵਾਲਿਓ।
ਹਾਂ
ਅ- ਅਸੀਂ ਤੋਂ ਤਾਂ ਕਹਿੰਦਾ ਪੰਜਾਬ ਦੇ ਕੀੜੀ ਫੈ- ਤੁਰੀ ਜਾਂਦੀ ਦੀਂਦੀ ਆ।
ਹਾਂ।
ਮੱਝਾਂ ਗਾਈਆਂ ਰੁੜਦੀਆਂ ਨਹੀਂ ਦਿਸੀਆਂ ਤੁਹਾਨੂੰ? ਬੰਦੇ ਰੁੜਦੇ ਨਹੀਂ ਦਿਸੇ? ਘਰ ਡੁੱਬਦੇ ਨਹੀਂ ਦਿਸੇ?
ਨਾ ਨਾ, ਉਹ ਨਹੀਂ ਦਿਸੇ, ਨਹੀਂ, ਉਹ ਨਹੀਂ ਡੁੱਬਦੇ।
ਹੁਣ ਤੇ ਬਾਕੀ ਸਾਰਾ ਕੁਝ ਨੌਜਵਾਨ ਵੀਰਾਂ ਨੂੰ ਇਹ ਆ ਵੀ ਨਸ਼ੇ ਪੱਤੇ ਤਿਆਗੋ, ਆਪਣੇ ਪੰਜਾਬ ਨੂੰ ਸੰਭਾਲੋ।
ਸਭ ਸਭ ਦਿੰਦਾ ਹੈ। ਉਹਦੀ ਆਪਦੀ ਪਲੈਨਿੰਗ ਆ।
ਇਹ ਜੰਗ ਬੱਚੇ ਸੰਭਾਲ ਸਕਦੇ ਆ। ਹੁਣ ਜਿਹੜੇ ਆ ਦੂਜੇ ਵੀਰ ਉਹਨਾਂ ਦੇ ਵਿਚਾਰਿਆਂ ਕੁਛ ਨਹੀਂ ਸੰਭਾਲਣਾ। ਇਹ ਆਪਦਾ ਜਿਹੜਾ ਸਿਰ ਤੇ ਚੁੱਕ ਸਕਦੇ ਸਾਰਾ ਕੁਝ।
ਪਰ ਤੁਹਾਡੇ ਮੈਂ ਇਹ ਰਿਕੁਐਸਟ ਕਰਦੀ ਹਾਂ ਵੀ ਇਹਨਾਂ ਅਹ, ਸਰਕਾਰ ਦੇ ਮੂਹਰੇ ਹੱਥ ਨਾ ਅੱਡੋ, ਆਪਦੇ ਭਰਾਵਾਂ ਮੂਹਰੇ ਅੱਡ ਲਓ, ਤੁਹਾਨੂੰ ਕਿਸੇ ਨੇ ਕੁਝ ਨਹੀਂ ਕਹਿਣਾ, ਠੀਕ ਹੈ?
ਬਾਕੀ ਗੁਰਦੁਆਰਿਆਂ 'ਚ ਬੰਦ ਕਰ ਦਿਓ। ਹਾਂ ਹਾਂ ਹਾਂ
ਸਰਕਾਰ ਨੇ ਤੁਹਾਨੂੰ ਫੇਰ ਵੇਚ ਜਾਣਾ, ਫੇਰ ਖਰੀਦ ਲੈਣਾ, ਫੇਰ ਇਹ ਖਰੀਦ ਲੈਣਾ। ਨਾ ਖਰੀਦੇ ਜਾਇਓ, ਨਾ ਖਰੀਦੇ ਜਾਇਓ। ਪੰਜਾਬ ਦੇ ਸ਼ੇਰੋ, ਸ਼ੇਰ ਬਣ ਜਾਓ, ਗਿੱਦੜ ਨਾ ਬਣੋ। ਮੈਂ ਤਾਂ ਇਹ
ਸਰਕਾਰਾਂ ਤੋਂ ਵੀ ਉਹ ਲੈਣਗੇ ਜਿਹੜੇ ਸਰਕਾਰ ਦੇ ਪਿੱਠੂ ਨੇ ਪਿੰਡਾਂ ਦੇ ਵਿੱਚ ਵੀ, ਤੇ ਜਿਹੜੇ ਗਰੀਬ ਲੋਕ ਉਹਨਾਂ ਤੱਕ ਕਿਸੇ ਨੇ ਕੁਛ ਨਹੀਂ ਪਹੁੰਚਣਾ।
ਹਾਂ, ਫਿਰ ਉਹ ਕੋਈ ਨਹੀਂ ਪਹੁੰਚਾਉਂਦਾ, ਕੋਈ ਨਹੀਂ ਪਹੁੰਚਾਉਂਦਾ।
ਲੋੜਵੰਦਾਂ ਕੋਲ ਕੁਛ ਨਹੀਂ ਜਾਣਾ।
ਇਹਨਾਂ ਤੋਂ ਤਾਂ ਸਾਈਨ ਕਰਾ ਲੈਣੇ ਵੀ ਇਹਨਾਂ ਮਾਰ।
ਹੁਣ ਵੀ ਹੁਣ ਵੀ ਅਸੀਂ ਰਾਸ਼ਨ ਪਹੁੰਚਾਉਣੇ ਆ।
ਹਾਂ, ਇਹਨਾਂ ਤੋਂ ਸਾਰਾ ਕੁਝ ਹੋਣਾ। ਇਹੋ ਜਿਹੇ ਹਾਲਾਤ ਨੇ ਪਿੰਡਾਂ ਦੇ।
ਅਸੀਂ ਲਿਸਟ ਬਣਾ ਕੇ ਕੱਲੇ ਕੱਲੇ ਘਰ ਨੂੰ ਸਾਰਿਆਂ ਨੂੰ ਸੱਦ ਕੇ ਇੱਥੇ ਜਿੰਨਾ ਵੀ ਪਾਣੀ ਦੇ ਵਿੱਚ ਹੈਗੇ ਆ, ਲਿਸਟ ਬਣਾ ਕੇ ਉਹਨਾਂ ਦੇ ਸਾਰਿਆਂ ਨੂੰ ਦੇ ਰਹੇ ਆ ਇਹ।
ਕੋਈ ਕੁਛ ਕਹੀ ਜਾਵੇ, ਬਸ ਆਪਦਾ ਕੋਈ ਵੀ ਜੀ ਖਾਲੀ ਨਾ ਹੋਵੇ ਰਾਸ਼ਨ ਤੋਂ।
ਬਸ ਗੁਰੂ ਮਹਾਰਾਜ ਨੂੰ ਧਿਆਨ ਧਰ ਕੇ ਸੇਵਾ ਕਰੋ, ਕਿਸੇ ਦਾ ਪੱਖਪਾਤ ਨਾ ਕਰੋ, ਕੋਈ ਜਾਤ ਪਾਤ ਨਹੀਂ, ਕੁਛ ਨਹੀਂ।
ਹਾਂ, ਬਥੇਰਾ ਰਿਹਾ। ਹਾਂ, ਨਾ ਨਾ ਕਰਦੇ।
ਪੰਜਾਬੀ ਭਰਾਈ ਜਿਹੜੀ ਸੇਵਾ ਕਰਨ ਡਏ, ਇੱਕ ਸੇਵਾ 'ਚ ਲੱਗੇ ਹੋਏ ਆ।
ਉਹ ਸਰਕਾਰ ਦਾ ਮੈਂ ਤਾਂ ਉਹ ਬੋਲ ਕੇ ਆਈ ਆ ਉਹਦੇ ਚ, ਮੈਂ ਕਿਹਾ ਵੀ ਅਫਗਾਨਿਸਤਾਨ ਚ ਹੜ੍ਹ ਆਏ ਤਾਂ ਕਹਿੰਦਾ ਆ ਜਾਓ ਹੁਣ ਐਡ ਵਾਲਿਓ।
ਹਾਂ
ਅ- ਅਸੀਂ ਤੋਂ ਤਾਂ ਕਹਿੰਦੇ ਪੰਜਾਬ ਦੇ ਕੀੜੀ ਫੈ- ਤੁਰੀ ਜਾਂਦੀ ਦੀਂਦੀ ਆ, ਮੱਝਾਂ ਗਾਈਆਂ ਰੁੜਦੀਆਂ ਨਹੀਂ ਦਿਸੀਆਂ ਤੁਹਾਨੂੰ?
ਹਾਂ
ਬੰਦੇ ਰੁੜਦੇ ਨਹੀਂ ਦਿਸੇ? ਘਰ ਡੁੱਬਦੇ ਨਹੀਂ ਦਿਸੇ?
ਨਾ ਨਾ, ਉਹ ਨਹੀਂ ਦਿਸੇ, ਨਹੀਂ, ਉਹ ਨਹੀਂ ਡੁੱਬਦੇ। ਹੁਣ ਤੇ ਬਾਕੀ ਸਾਰਾ ਕੁਝ ਨੌਜਵਾਨ ਵੀਰਾਂ ਨੂੰ ਇਹ ਆ ਵੀ ਨਸ਼ੇ ਪੱਤੇ ਤਿਆਗੋ, ਆਪਣੇ ਪੰਜਾਬ ਨੂੰ ਸੰਭਾਲੋ।
ਸਭ ਸਭ ਦਿੰਦਾ ਹੈ। ਉਹਦੀ ਆਪਦੀ ਪਲੈਨਿੰਗ ਆ।
ਇਹ ਜੰਗ ਬੱਚੇ ਸੰਭਾਲ ਸਕਦੇ ਆ। ਹੁਣ ਜਿਹੜੇ ਆ ਦੂਜੇ ਵੀਰ ਉਹਨਾਂ ਦੇ ਵਿਚਾਰਿਆਂ ਕੁਛ ਨਹੀਂ ਸੰਭਾਲਣਾ। ਇਹ ਆਪਦਾ ਜਿਹੜਾ ਸਿਰ ਤੇ ਚੁੱਕ ਸਕਦੇ ਸਾਰਾ ਕੁਝ।
ਪਰ ਤੁਹਾਡੇ ਮੈਂ ਇਹ ਰਿਕੁਐਸਟ ਕਰਦੀ ਹਾਂ ਵੀ ਇਹਨਾਂ ਅਹ, ਸਰਕਾਰ ਦੇ ਮੂਹਰੇ ਹੱਥ ਨਾ ਅੱਡੋ, ਆਪਦੇ ਭਰਾਵਾਂ ਮੂਹਰੇ ਅੱਡ ਲਓ, ਤੁਹਾਨੂੰ ਕਿਸੇ ਨੇ ਕੁਝ ਨਹੀਂ ਕਹਿਣਾ, ਠੀਕ ਹੈ?
ਬਾਕੀ ਗੁਰਦੁਆਰਿਆਂ 'ਚ ਬੰਦ ਕਰ ਦਿਓ। ਹਾਂ ਹਾਂ ਹਾਂ
ਸਰਕਾਰ ਨੇ ਤੁਹਾਨੂੰ ਫੇਰ ਵੇਚ ਜਾਣਾ, ਫੇਰ ਖਰੀਦ ਲੈਣਾ, ਫੇਰ ਇਹ ਖਰੀਦ ਲੈਣਾ। ਨਾ ਖਰੀਦੇ ਜਾਇਓ, ਨਾ ਖਰੀਦੇ ਜਾਇਓ। ਪੰਜਾਬ ਦੇ ਸ਼ੇਰੋ, ਸ਼ੇਰ ਬਣ ਜਾਓ, ਗਿੱਦੜ ਨਾ ਬਣੋ। ਮੈਂ ਤਾਂ ਇਹ
ਸਰਕਾਰਾਂ ਤੋਂ ਵੀ ਉਹ ਲੈਣਗੇ ਜਿਹੜੇ ਸਰਕਾਰ ਦੇ ਪਿੱਠੂ ਨੇ ਪਿੰਡਾਂ ਦੇ ਵਿੱਚ ਵੀ, ਤੇ ਜਿਹੜੇ ਗਰੀਬ ਲੋਕ ਉਹਨਾਂ ਤੱਕ ਕਿਸੇ ਨੇ ਕੁਛ ਨਹੀਂ ਪਹੁੰਚਣਾ।
ਹਾਂ, ਫਿਰ ਉਹ ਕੋਈ ਨਹੀਂ ਪਹੁੰਚਾਉਂਦਾ, ਕੋਈ ਨਹੀਂ ਪਹੁੰਚਾਉਂਦਾ।
ਲੋੜਵੰਦਾਂ ਕੋਲ ਕੁਛ ਨਹੀਂ ਜਾਣਾ।
ਇਹਨਾਂ ਤੋਂ ਤਾਂ ਸਾਈਨ ਕਰਾ ਲੈਣੇ ਵੀ ਇਹਨਾਂ ਮਾਰ।
ਹੁਣ ਵੀ ਹੁਣ ਵੀ ਅਸੀਂ ਰਾਸ਼ਨ ਪਹੁੰਚਾਉਣੇ ਆ।
ਹਾਂ, ਇਹਨਾਂ ਤੋਂ ਸਾਰਾ ਕੁਝ ਹੋਣਾ। ਇਹੋ ਜਿਹੇ ਹਾਲਾਤ ਨੇ ਪਿੰਡਾਂ ਦੇ।
ਅਸੀਂ ਲਿਸਟ ਬਣਾ ਕੇ ਕੱਲੇ ਕੱਲੇ ਘਰ ਨੂੰ ਸਾਰਿਆਂ ਨੂੰ ਸੱਦ ਕੇ ਇੱਥੇ ਜਿੰਨਾ ਵੀ ਪਾਣੀ ਦੇ ਵਿੱਚ ਹੈਗੇ ਆ, ਲਿਸਟ ਬਣਾ ਕੇ ਉਹਨਾਂ ਦੇ ਸਾਰਿਆਂ ਨੂੰ ਦੇ ਰਹੇ ਆ ਇਹ।
ਕੋਈ ਕੁਛ ਕਹੀ ਜਾਵੇ, ਬਸ ਆਪਦਾ ਕੋਈ ਵੀ ਜੀ ਖਾਲੀ ਨਾ ਹੋਵੇ ਰਾਸ਼ਨ ਤੋਂ।
ਬਸ ਗੁਰੂ ਮਹਾਰਾਜ ਨੂੰ ਧਿਆਨ ਧਰ ਕੇ ਸੇਵਾ ਕਰੋ, ਕਿਸੇ ਦਾ ਪੱਖਪਾਤ ਨਾ ਕਰੋ, ਕੋਈ ਜਾਤ ਪਾਤ ਨਹੀਂ, ਕੁਛ ਨਹੀਂ।
ਹਾਂ, ਬਥੇਰਾ ਰਿਹਾ। ਹਾਂ, ਨਾ ਨਾ ਕਰਦੇ।
ਪੰਜਾਬੀ ਭਰਾਈ ਜਿਹੜੀ ਸੇਵਾ ਕਰਨ ਡਏ, ਇੱਕ ਸੇਵਾ 'ਚ ਲੱਗੇ ਹੋਏ ਆ।
ਉਹ ਸਰਕਾਰ ਦਾ ਮੈਂ ਤਾਂ ਉਹ ਬੋਲ ਕੇ ਆਈ ਆ ਉਹਦੇ ਚ, ਮੈਂ ਕਿਹਾ ਵੀ ਅਫਗਾਨਿਸਤਾਨ ਚ ਹੜ੍ਹ ਆਏ ਤਾਂ ਕਹਿੰਦਾ ਆ ਜਾਓ ਹੁਣ ਐਡ ਵਾਲਿਓ।
ਹਾਂ
ਅ- ਅਸੀਂ ਤੋਂ ਤਾਂ ਕਹਿੰਦੇ ਪੰਜਾਬ ਦੇ ਕੀੜੀ ਫੈ- ਤੁਰੀ ਜਾਂਦੀ ਦੀਂਦੀ ਆ, ਮੱਝਾਂ ਗਾਈਆਂ ਰੁੜਦੀਆਂ ਨਹੀਂ ਦਿਸੀਆਂ ਤੁਹਾਨੂੰ?
ਹਾਂ
ਬੰਦੇ ਰੁੜਦੇ ਨਹੀਂ ਦਿਸੇ? ਘਰ ਡੁੱਬਦੇ ਨਹੀਂ ਦਿਸੇ?
ਨਾ ਨਾ, ਉਹ ਨਹੀਂ ਦਿਸੇ, ਨਹੀਂ, ਉਹ ਨਹੀਂ ਡੁੱਬਦੇ। ਹੁਣ ਤੇ ਬਾਕੀ ਸਾਰਾ ਕੁਝ ਨੌਜਵਾਨ ਵੀਰਾਂ ਨੂੰ ਇਹ ਆ ਵੀ ਨਸ਼ੇ ਪੱਤੇ ਤਿਆਗੋ, ਆਪਣੇ ਪੰਜਾਬ ਨੂੰ ਸੰਭਾਲੋ।
ਸਭ ਸਭ ਦਿੰਦਾ ਹੈ। ਉਹਦੀ ਆਪਦੀ ਪਲੈਨਿੰਗ ਆ।
ਇਹ ਜੰਗ ਬੱਚੇ ਸੰਭਾਲ ਸਕਦੇ ਆ। ਹੁਣ ਜਿਹੜੇ ਆ ਦੂਜੇ ਵੀਰ ਉਹਨਾਂ ਦੇ ਵਿਚਾਰਿਆਂ ਕੁਛ ਨਹੀਂ ਸੰਭਾਲਣਾ। ਇਹ ਆਪਦਾ ਜਿਹੜਾ ਸਿਰ ਤੇ ਚੁੱਕ ਸਕਦੇ ਸਾਰਾ ਕੁਝ।
ਪਰ ਤੁਹਾਡੇ ਮੈਂ ਇਹ ਰਿਕੁਐਸਟ ਕਰਦੀ ਹਾਂ ਵੀ ਇਹਨਾਂ ਅਹ, ਸਰਕਾਰ ਦੇ ਮੂਹਰੇ ਹੱਥ ਨਾ ਅੱਡੋ, ਆਪਦੇ ਭਰਾਵਾਂ ਮੂਹਰੇ ਅੱਡ ਲਓ, ਤੁਹਾਨੂੰ ਕਿਸੇ ਨੇ ਕੁਝ ਨਹੀਂ ਕਹਿਣਾ, ਠੀਕ ਹੈ?
ਬਾਕੀ ਗੁਰਦੁਆਰਿਆਂ 'ਚ ਬੰਦ ਕਰ ਦਿਓ। ਹਾਂ ਹਾਂ ਹਾਂ
ਸਰਕਾਰ ਨੇ ਤੁਹਾਨੂੰ ਫੇਰ ਵੇਚ ਜਾਣਾ, ਫਿਰ ਖਰੀਦ ਲੈਣਾ, ਫਿਰ ਇਹ ਖਰੀਦ ਲੈਣਾ। ਨਾ ਖਰੀਦੇ ਜਾਇਓ, ਨਾ ਖਰੀਦੇ ਜਾਇਓ। ਪੰਜਾਬ ਦੇ ਸ਼ੇਰੋ, ਸ਼ੇਰ ਬਣ ਜਾਓ, ਗਿੱਦੜ ਨਾ ਬਣੋ। ਮੈਂ ਤਾਂ ਇਹ
ਸਰਕਾਰਾਂ ਤੋਂ ਵੀ ਉਹ ਲੈਣਗੇ ਜਿਹੜੇ ਸਰਕਾਰ ਦੇ ਪਿੱਠੂ ਨੇ ਪਿੰਡਾਂ ਦੇ ਵਿੱਚ ਵੀ, ਤੇ ਜਿਹੜੇ ਗਰੀਬ ਲੋਕ ਉਹਨਾਂ ਤੱਕ ਕਿਸੇ ਨੇ ਕੁਝ ਨਹੀਂ ਪਹੁੰਚਣਾ, ਲੋੜਵੰਦਾਂ ਕੋਲ ਕੁਝ ਨਹੀਂ ਜਾਣਾ।
ਹਾਂ, ਫਿਰ ਉਹ ਕੋਈ ਨਹੀਂ ਪਹੁੰਚਾਉਣਾ, ਕੋਈ ਨਹੀਂ ਪਹੁੰਚਾਉਣਾ। ਇਹਨਾਂ ਤੋਂ ਤਾਂ ਸਾਈਨ ਕਰਾ ਲੈਣੇ ਵੀ ਇਹਨਾਂ ਮਾਲ
ਹੁਣ ਵੀ ਹੁਣ ਵੀ ਅਸੀਂ ਰਾਸ਼ਨ ਪਹੁੰਚਾਉਣੇ ਆ।
ਹਾਂ, ਇਹਨਾਂ ਤੋਂ ਸਾਰਾ ਕੁਝ ਹੋਣਾ। ਇਹੋ ਜਿਹੇ ਹਾਲਾਤ ਨੇ ਪਿੰਡਾਂ ਦੇ।
ਅਸੀਂ ਲਿਸਟ ਬਣਾ ਕੇ ਕੱਲੇ ਕੱਲੇ ਘਰ ਨੂੰ ਸਾਰਿਆਂ ਨੂੰ ਸੱਦ ਕੇ ਇੱਥੇ ਜਿੰਨਾ ਵੀ ਪਾਣੀ ਦੇ ਵਿੱਚ ਹੈਗੇ ਆ, ਲਿਸਟ ਬਣਾ ਕੇ ਉਹਨਾਂ ਦੀ ਸਾਰਿਆਂ ਨੂੰ ਦੇ ਰਹੇ ਆ ਇਹ।
ਕੋਈ ਕੁਛ ਕਹੀ ਜਾਵੇ, ਬਸ ਆਪਦਾ ਕੋਈ ਵੀ ਜੀ ਖਾਲੀ ਨਾ ਹੋਵੇ ਰਾਸ਼ਨ।
ਬਸ ਗੁਰੂ ਮਹਾਰਾਜ ਨੂੰ ਧਿਆਨ ਧਰ ਕੇ ਸੇਵਾ ਕਰੋ, ਕਿਸੇ ਦਾ ਪੱਖਪਾਤ ਨਾ ਕਰੋ, ਕੋਈ ਜਾਤ ਪਾਤ ਨਹੀਂ, ਕੁਛ ਨਹੀਂ।
ਹਾਂ, ਬਥੇਰਾ ਰਿਹਾ। ਹਾਂ ਹਾਂ, ਨਾ ਨਾ ਕਸੇ ਦਾ।
ਪੰਜਾਬੀ ਭਰਾ ਹੀ ਜਿਹੜੀ ਸੇਵਾ ਕਰਨ ਡਏ, ਇੱਕ ਸੇਵਾ 'ਚ ਲੱਗੇ ਹੋਏ ਆ।
ਉਹ ਸਰਕਾਰ ਦਾ ਮੈਂ ਤਾਂ ਉਹ ਬੋਲ ਕੇ ਆਈ ਆ ਉਹਦੇ ਚ, ਮੈਂ ਕਿਹਾ ਵੀ ਅਫਗਾਨਿਸਤਾਨ ਚ ਹੜ੍ਹ ਆਏ ਤਾਂ ਕਹਿੰਦਾ ਆ ਜਾਓ ਹੁਣ ਐਡ ਵਾਲਿਓ।
ਹਾਂ
ਅ- ਅਸੀਂ ਤਾਂ ਕਹਿੰਦੇ ਪੰਜਾਬ ਦੇ ਕੀੜੀ ਫੈ- ਤੁਰੀ ਜਾਂਦੀ ਦੀਂਦੀ ਆ, ਮੱਝਾਂ ਗਾਈਆਂ ਰੁੜਦੀਆਂ ਨਹੀਂ ਦਿਸੀਆਂ ਤੁਹਾਨੂੰ, ਬੰਦੇ ਰੁੜਦੇ ਨਹੀਂ ਦਿਸੇ, ਘਰ ਡੁੱਬਦੇ ਨਹੀਂ ਦਿਸੇ,
ਹਾਂ, ਨਾ ਨਾ, ਉਹ ਨਹੀਂ ਦਿਸੇ, ਨਹੀਂ, ਉਹ ਨਹੀਂ ਡੁੱਬਦੇ। ਹੁਣ ਤੇ ਬਾਕੀ ਸਾਰਾ ਕੁਝ।
ਸਭ ਸਭ ਦਿੰਦਾ ਹੈ। ਉਹਦੀ।